ਪੰਜਾਹ, ਸੱਠ, ਸੱਤਰ, ਅੱਸੀ ਹਜ਼ਾਰ ਜੋ ਕਰਕੇ ਉਧਰੋਂ ਭੇਜ ਦਿੰਦੇ ਨੇ ਵਿੱਚੇ ਟਿਕਟ।
ਬਿਲਕੁਲ।
ਇਹਦਾ ਮਤਲਬ ਉੱਥੇ ਉਹਨਾਂ ਨੂੰ ਕੰਮ ਕਰਨ ਦੇ ਵਾਸਤੇ ਨਹੀਂ, ਉਹਨਾਂ ਸ਼ੇਖਾਂ ਦੇ ਕੋਲ ਵੇਚਣ ਦੇ ਵਾਸਤੇ ਭੇਜਿਆ ਜਾਂਦਾ। ਕੌਮ ਦੇ ਵਾਰਸ ਹੈ ਕਿ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਕੁੜੀਆਂ ਛੁਡਾ ਕੇ ਲਿਆਂਦੀਆਂ, ਤੇ ਅੱਜ ਅਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪ ਹੀ ਵੇਚਣ ਤੁਰ ਪਏ ਹਾਂ।
ਬਿਲਕੁਲ ਬਿਲਕੁਲ।
ਇਹ ਆਪ ਹੀ ਵੇਚਣ ਤੁਰ ਪਏ ਲੱਗਦੇ ਅਸੀਂ।
ਉਹਨਾਂ ਨੂੰ ਜਿਹੜੀ ਦਲਦਲ ਦੇ ਵਿੱਚ ਸਿੱਟਿਆ ਜਾਂਦਾ ਹੈ, ਦੇਹ ਵਪਾਰ ਦੇ ਧੰਦੇ ਵੱਲ ਕਿਤੇ ਨਾ ਕਿਤੇ ਧਕੇਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਕੁੜੀਆਂ ਬਚ ਕੇ ਵੀ ਆ ਜਾਂਦੀਆਂ ਨੇ, ਪਰ ਮੋਸਟਲੀ ਕਿਤੇ ਨਾ ਕਿਤੇ ਹਾਲਾਤਾਂ ਦੇ ਨਾਲ ਜੂਝਦੀਆਂ ਹੋਈਆਂ ਸਮਝੌਤੇ ਕਰ ਜਾਂਦੀਆਂ ਨੇ ਉੱਥੇ।
ਪੰਜਾਬ ਦੇ ਹਾਲਾਤ ਇਹ ਬਣੇ ਹੋਏ ਆ ਕਿ ਅਸੀਂ ਆਪਣੇ ਘਰੋਂ ਕਿਸੇ ਕੱਲੀ ਕੁੜੀ ਨੂੰ ਸੌਦਾ ਲੈਣ ਨਹੀਂ ਭੇਜਦੇ। ਤੁਸੀਂ ਯਾਰ ਅਰਬ ਦੇਸ਼ ਦੇ ਵਿੱਚ, ਓਮਾਨ ਦੇ ਵਿੱਚ ਆਪਣੀਆਂ ਵਹੁਟੀਆਂ ਨੂੰ ਭੇਜ ਦਿੱਤਾ, ਕੀ ਕੀ ਉਹਦੇ ਨਾਲ ਹੁੰਦੀ ਹੋਊਗੀ? ਕਦੇ ਦਿਮਾਗ ਦੇ ਵਿੱਚ ਆਇਆ ਕਦੀ ਖਿਆਲ?
ਸਹੀ ਗੱਲ ਹੈ। ਉਹ ਤੇ ਜੀ ਇੱਦਾਂ ਹੁੰਦੀ ਹੈ ਜੀ, ਇੱਦਾਂ ਬਸ ਬਾਅਦ 'ਚ ਆਉਣਾ ਹੀ ਨਹੀਂ ਗਾ ਉਹਨੇ ਜੀ, ਇੱਦਾਂ ਦੇ ਹਾਲਾਤ ਹੋ ਗਏ ਜੀ।
ਵਿੱਚ ਪਰਦੇਸਾਂ ਆ ਕੇ ਆਪਣਾ ਮੂਲ ਵਿਆਜ ਗੁਆ ਬੈਠੇ, ਡਾਲਰ ਪੌਂਡ ਕਮਾ ਲਏ ਆਪਾਂ, ਪਰ ਹੱਥੋਂ ਔਲਾਦ ਗਵਾ ਬੈਠੇ। ਪਰਦੇਸ ਜਾਣ ਦੀ ਦੌੜ ਦੇ ਅੰਦਰ ਅਸੀਂ ਕੇਵਲ ਆਪਣੀ ਔਲਾਦ ਹੀ ਨਹੀਂ, ਹੋਰ ਵੀ ਬਹੁਤ ਕੁਝ ਗਵਾ ਲਿਆ। ਆਪਣਾ ਸਵੈਮਾਨ, ਆਪਣਾ ਤਨ ਮਨ ਧਨ ਸਭ ਕੁਝ ਇਸ ਪਰਦੇਸ ਦੀ ਭੇਟ ਚਾੜ੍ਹ ਦਿੱਤਾ, ਇਸ ਬੜੀ ਦੇ ਬੂਥੇ ਲਾ ਦਿੱਤਾ ਹੈ। ਪੰਜਾਬੀ ਜਿਹੜੇ ਕਦੇ ਇਹ ਕਿਹਾ ਕਰਦੇ ਸੀ ਕਿ ਅਸੀਂ ਕੱਲੀ ਕੁੜੀ ਨੂੰ ਦੁਕਾਨ ਤੇ ਸੌਦਾ ਲੈਣ ਨਹੀਂ ਭੇਜਣਾ, ਅੱਜ ਆਪਣੀਆਂ ਕੱਲੀਆਂ ਕੁੜੀਆਂ ਨੂੰ ਜਿੱਥੇ ਕੈਨੇਡਾ, ਅਮਰੀਕਾ, ਇੰਗਲੈਂਡ ਵੀ ਭੇਜ ਦਿੰਦੇ ਨੇ, ਉੱਥੇ ਹੀ ਅਰਬ ਵਰਗੇ ਦੇਸ਼ਾਂ ਦੇ ਵਿੱਚ ਵੀ ਲਗਾਤਾਰ ਭੇਜ ਰਹੇ ਨੇ। ਜਦੋਂ ਉੱਥੋਂ ਉਹਨਾਂ ਕੁੜੀਆਂ ਦੀਆਂ ਰੋਂਦੀਆਂ ਕੁਰਲਾਉਂਦੀਆਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਸਾਰੇ ਮੁਲਕ ਦੇ ਵਿੱਚ ਇੱਕ ਹਾਹਾਕਾਰ ਮਚ ਜਾਂਦੀ ਹੈ ਕਿ ਇਹ ਸਾਡੇ ਲੋਕ ਤੁਰ ਕਿੱਧਰ ਨੂੰ ਪਏ ਨੇ। ਉੱਧਰ ਅਰਬ ਦੇਸ਼ਾਂ ਦੇ ਵਿੱਚ ਕੁੜੀਆਂ ਦੇ ਵਾਸਤੇ ਕੰਮ ਕਿਹੋ ਜਿਹੇ ਹੈਗੇ ਸਾਨੂੰ ਸਾਰਿਆਂ ਨੂੰ ਹੀ ਪਤਾ, ਪਰ ਫਿਰ ਵੀ ਅਸੀਂ ਲਗਾਤਾਰ ਆਪਣੀਆਂ ਕੁੜੀਆਂ ਨੂੰ ਉੱਧਰ ਭੇਜ ਰਹੇ ਹਾਂ। ਕੋਈ ਆਪਣੀ ਘਰਵਾਲੀ ਨੂੰ ਭੇਜ ਦਿੰਦਾ, ਕੋਈ ਆਪਣੀ ਕੁੜੀ ਨੂੰ ਭੇਜ ਦਿੰਦਾ, ਔਰ ਉੱਧਰ ਜਾ ਕੇ ਜਦੋਂ ਫਿਰ ਉਹ ਬੁਰੇ ਹਾਲਾਤਾਂ ਦੇ ਵਿੱਚ ਫਸ ਜਾਂਦੀਆਂ ਨੇ ਤਾਂ ਫਿਰ ਸਰਕਾਰੀ ਦਰਬਾਰੇ ਗੁਹਾਰ ਲਗਾਈ ਜਾਂਦੀ ਹੈ। ਅੱਜ Live Punjabi Tv ਤੇ ਅਸੀਂ ਕੁਝ ਅਜਿਹੀਆਂ ਹੀ ਗੱਲਾਂ ਕਰਨ ਜਾ ਰਹੇ ਹਾਂ, ਅਜਿਹੀਆਂ ਥਾਵਾਂ ਤੇ ਫਸੀਆਂ ਹੋਈਆਂ ਉਹਨਾਂ ਕੁੜੀਆਂ ਦੀ ਦਰਦ ਕਹਾਣੀ ਦੱਸਣ ਦੇ ਵਾਸਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਜਿਹੜੇ ਪਹਿਲੇ ਨੌਜਵਾਨ ਨਾਲ ਮੈਂ ਗੱਲ ਕਰਾਂਗਾ ਉਹ ਕਾਲੀ ਹੈ। ਕਾਲੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੱਖਣ ਕਲਾਂ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੇ ਤੁਹਾਡੀ ਕੀ ਕਹਾਣੀ ਹੈ? ਤੁਹਾਡਾ ਕੌਣ, ਕਿਵੇਂ, ਕਿੱਦਾਂ ਬਾਹਰ ਗਿਆ ਓਮਾਨ ਦੇ ਵਿੱਚ, ਉਹ ਸਾਨੂੰ ਦੱਸੋ।
ਘਰ ਵਾਲੀ ਮੇਰੀ ਸੀਗੀ ਪੰਪ 'ਤੇ ਲੱਗੀ ਸੀਗੀ ਜੀ।
ਹੂੰ
ਉੱਥੇ ਏਜੰਟ ਆਇਆ, ਉੱਥੇ ਟੱਕਰਿਆ, ਤੇਲ ਪਾਉਣ ਆਇਆ ਸੀਗਾ ਅਤੇ ਉਹਨਾਂ ਨੂੰ ਕਹਿੰਦੇ ਵੀ ਚਲੋ ਤੁਹਾਨੂੰ ਬਾਹਰ ਭੇਜ ਦੇਣਾ ਕੁੜੀਏ, ਤੂੰ ਇੱਥੇ ਅੱਠ ਹਜ਼ਾਰ 'ਤੇ ਲੱਗੀ ਆ, ਵੀ ਚਲੋ ਤੈਨੂੰ ਉੱਥੇ ਪੱਚੀ ਤੀਹ ਹਜ਼ਾਰ ਰੁਪਇਆ ਸੈਲਰੀ ਮਿਲੀ ਜਾਊਗੀ, ਤੂੰ ਜ਼ਿਆਦਾ ਕਮਾ ਲੈਣਾ ਵਾ, ਤੂੰ ਆਪਣਾ ਘਰ ਬਾਰ ਵਧੀਆ ਬਣਾ ਲੈਣਾ। ਇਸ ਕਰਕੇ ਉਹਨਾਂ ਨੂੰ ਲੈ ਗਏ ਉੱਥੇ ਅਤੇ ਹੁਣ ਉੱਧਰਲੇ ਏਜੰਟ ਨੂੰ ਕਿਹਾ ਵੀ ਜਿੱਦਾਂ ਬਿਮਾਰ ਹੋ ਗਈ ਸੀ ਉੱਧਰ।
ਬਿਮਾਰ ਹੋ ਗਏ ਸੀ ਉਹ ਅਤੇ ਫਿਰ ਉਹਨਾਂ ਨੂੰ ਫੋਨ ਵੀ ਨਹੀਂ ਦਿੱਤਾ, ਇੱਕ ਰੋਟੀ ਪਾਣੀ ਵੀ ਉਹਨਾਂ ਦਾ ਬੰਦ ਕਰਤਾ ਜੀ।
ਹੂੰ ਹੂੰ
ਕਹਿੰਦੇ ਕੰਮ ਕਰੋ, ਜ਼ਬਰਦਸਤੀ ਕੰਮ ਕਰਾਉਂਦੇ ਸੀ, ਕੁੱਟਦੇ ਮਾਰਦੇ ਸੀ ਉਹਨਾਂ ਨੂੰ ਅਤੇ ਆਫਿਸ ਦੇ ਵਿੱਚ ਬੰਦ ਕਰ ਦਿੰਦੇ ਸੀ, ਕਮਰੇ ਦੇ ਵਿੱਚ ਬੰਦ ਕਰ ਦਿੰਦੇ, ਕਹਿੰਦੇ ਗੱਲ ਵੀ ਨਹੀਂ ਕਰਨ ਦੇਣੀ।
ਹੂੰ
ਉਹਨਾਂ ਕੋਲ ਫੋਨ ਵੀ ਖੋਹ ਲਿਆ ਸੀਗਾ ਜੀ।
ਹੂੰ
ਹਾਂਜੀ, ਅਤੇ ਹੁਣ ਉਹਨਾਂ ਨੇ ਚੋਰੀ ਫੋਨ ਕੀਤਾ ਸੀਗਾ, ਇੱਦਾਂ ਵੀਡੀਓ ਬਣਾ ਕੇ ਪਾਈ ਸੀ ਸਾਨੂੰ ਵੀ ਇੱਦਾਂ ਦਾ ਹਾਲਾਤ ਹੋ ਜਾਂਦੇ ਆ ਅਤੇ ਹੁਣ ਮਿੰਨਤਾਂ ਕਰਦੇ ਸਾਨੂੰ ਛੁਡਾਓ ਜੀ, ਇੱਦਾਂ ਕਰੋ, ਇੱਥੇ ਏਜੰਟ ਦੋ ਲੱਖ ਰੁਪਈਆ ਮੰਗਦੇ ਜੀ।
ਹੂੰ ਹੂੰ ਅੱਛਾ, ਕਾਲੀ ਪੈਟਰੋਲ ਪੰਪ ਤੇ ਪਹਿਲਾਂ ਘਰ ਵਾਲੀ ਕੰਮ ਕਰਦੀ ਸੀ, ਉੱਥੋਂ ਅੱਠ ਹਜ਼ਾਰ ਰੁਪਈਆ ਮਹੀਨਾ ਲੈਂਦੀ ਸੀਗੀ।
ਹਾਂਜੀ। ਹਾਂਜੀ।
ਸਵੇਰੇ ਜਾਣਾ, ਸ਼ਾਮ ਨੂੰ ਆਪਣੇ ਘਰੇ।
ਹਾਂਜੀ।
ਚੰਗੀ ਸੌਖੀ ਜਿਹੀ ਸੁਖਦ ਜਿਹੀ ਜ਼ਿੰਦਗੀ ਸੀਗੀ। ਠੀਕ ਹੈ, ਬਹੁਤੇ ਪੈਸੇ ਨਹੀਂ ਸੀ, ਪਰ ਫਿਰ ਵੀ ਪਰਿਵਾਰ ਦੇ ਵਿੱਚ ਆਪਣੇ ਦਿਨ ਕਟੀ ਹੋ ਰਹੀ ਸੀ।
ਹਾਂਜੀ।
ਉਹ ਏਜੰਟ ਜਿਹੜਾ ਪਹਿਲਾਂ ਤੋਂ ਜਾਣੂ ਸੀ ਤੇ ਜਾਂ ਫਿਰ ਕਿਸੇ ਤਰ੍ਹਾਂ ਪੈਟਰੋਲ ਪੰਪ ਤੇ ਹੀ ਮਿਲਿਆ?
ਨਹੀਂ, ਪੈਟਰੋਲ ਪੰਪ 'ਤੇ ਟੱਕਰਿਆ ਸੀ ਸਾਨੂੰ ਜੀ।
ਹੂੰ ਉਹਨੇ ਕੀ ਸਬਜ਼ ਬਾਗ ਦਿਖਾ ਲਏ?
ਅਸੀਂ ਦੋਨੇ। ਉਹਨੇ ਕਿਹਾ ਵੀ ਚਲੋ ਤੁਹਾਨੂੰ ਬਾਹਰ ਭੇਜ ਦੇਣਾ ਕੁੜੀਏ, ਤੂੰ ਇੱਥੇ ਧੁੱਪੇ ਵੀ ਕੰਮ ਕਰਦੀ ਆ, ਚਲੋ ਉੱਥੇ ਤੁਸੀਂ ਬਾਹਰ ਜਾ ਕੇ ਜ਼ਿਆਦਾ ਪੈਸੇ ਕਮਾ ਲੈਣੇ ਆ, ਤੁਸੀਂ ਪੱਚੀ ਤੀਹ ਹਜ਼ਾਰ ਰੁਪਏ ਦਾ ਇੱਕ ਸੈਲਰੀ ਹੋ ਜਾਣੀ ਆ, ਇੱਥੇ ਨਾਲੋਂ ਉੱਥੇ ਬਿਹਤਰ ਆ, ਤੁਸੀਂ ਆਪਣੇ ਪੈਸੇ ਵੀ ਤੁਹਾਡੇ ਚਾਰ ਜੁੜ ਜਾਣੇ, ਤੁਸੀਂ ਘਰ ਬਾਰ ਵੀ ਵਧੀਆ ਬਣਾ ਸਕਦੇ ਆ।
ਹੂੰ ਹੂੰ ਹੂੰ
ਇੱਥੋਂ ਪੰਪ ਤੋਂ ਉਹਨੂੰ ਹਟਵਾ ਤਾ ਜੀ।
ਹੂੰ
ਅਤੇ ਕਹਿੰਦਾ ਤੁਸੀਂ ਦਸਾਂ ਦਿਨਾਂ ਦੇ ਵਿੱਚ ਤੁਹਾਡਾ ਬਣ ਜੂਗਾ ਜੀ। ਪਾਸਪੋਰਟ ਮੰਗਵਾ ਲਿਆ ਸਾਡੇ ਕੋਲ ਅਤੇ ਉਸੇ ਵੇਲੇ ਉਹਨੇ ਲਾ ਤਾ ਜੀ।
ਹੂੰ
ਦਸਾਂ ਦਿਨਾਂ ਦੇ ਵਿੱਚ ਵੀਜ਼ਾ ਮੰਗਵਾ ਤਾ ਜੀ।
ਹੂੰ
ਪਹਿਲਾਂ ਕਿਸੇ ਦੇ ਨਾਂ 'ਤੇ ਮੰਗਵਾ ਤਾ, ਸੁਵੰਦਿਆ ਨਾਂ ਦੀ ਕੁੜੀ 'ਤੇ ਜੀ।
ਅੱਛਾ।
ਫਿਰ ਉੱਥੋਂ ਏਅਰਪੋਰਟ ਤੋਂ ਹੀ ਵਾਪਸ ਆ ਗਏ, ਫਿਰ ਇਹਨੇ ਬੰਬੇ ਦੀ ਟਿਕਟ ਕਰਾ ਕੇ ਦਿੱਤੀ ਸਾਨੂੰ ਜੀ।
ਹੂੰ
ਹਾਂਜੀ, ਉੱਥੋਂ ਭੇਜਿਆ ਉਹਨੇ, ਪਤਾ ਨਹੀਂ ਕਿੱਦਾਂ ਭੇਜਤਾ ਜੀ, ਕਿੱਦਾਂ ਨਹੀਂ।
ਨਹੀਂ, ਜਿਹੜਾ ਜਿਹੜਾ ਪਹਿਲਾਂ ਵੀਜ਼ਾ ਆਇਆ ਸੀ ਉਹ ਕਿਸੇ ਹੋਰ ਕੁੜੀ ਦੇ ਨਾਮ ਤੇ ਸੀ, ਤੇ ਜਿਹੜਾ ਦੁਬਾਰਾ ਫਿਰ ਉਹਨੇ ਵੀਜ਼ਾ ਤੁਹਾਡਾ ਮੰਗਵਾਇਆ ਜਾਂ ਕਿਸੇ ਹੋਰ ਹੋਰ ਹੀ ਨਾਮ ਤੇ ਚਾੜਿਆ?
ਹਾਂਜੀ, ਉਹ ਕਿਸੇ ਪਤਾ ਨਹੀਂ ਇੰਨਾ ਸਾਨੂੰ ਪਤਾ ਨਹੀਂ। ਕਹਿੰਦਾ ਤੁਹਾਡਾ ਵੀਜ਼ਾ ਉੱਥੋਂ ਬੰਬੇ ਲੱਗਣਾ, ਇੱਥੋਂ ਅੰਮ੍ਰਿਤਸਰ ਤੋਂ ਬੰਬੇ ਦੀ ਟਿਕਟ ਕਰਾਈ ਜੀ।
ਹੂੰ
ਸਾਨੂੰ ਤੋਂ ਉੱਥੇ ਬੰਬੇ ਭੇਜਤਾ, ਦੋ ਦਿਨ ਉੱਥੇ ਬੰਬੇ ਲੱਗ ਗਏ ਜੀ।
ਹੂੰ
ਫਿਰ ਉਹਨਾਂ ਉੱਥੋਂ ਬੰਬੇ ਪਤਾ ਨਹੀਂ ਕਿੱਦਾਂ ਭੇਜਿਆ, ਕਿੱਦਾਂ ਨਹੀਂ ਭੇਜਿਆ ਜੀ।
ਹੂੰ ਅੱਛਾ, ਤੇ ਫਿਰ ਉਧਰ ਜਦੋਂ ਗਈ ਹੈ ਤੁਹਾਡੀ ਵਾਈਫ ਤੇ ਕੋਈ ਤੁਹਾਡੇ ਨਾਲ ਗੱਲਬਾਤ, ਕੋਈ ਤਾਲਮੇਲ ਕਿਸੇ ਤਰ੍ਹਾਂ ਕਿੰਨਾ ਕੁ ਚਿਰ ਹੁੰਦਾ ਰਿਹਾ?
ਹਾਂਜੀ। ਹਾਂਜੀ। ਇੱਕ ਮਹੀਨਾ ਗੱਲਬਾਤ ਕਰਦੇ ਰਹੇ ਆ ਸਾਡੇ ਨਾਲ ਜੀ।
ਚੰਗੇ ਸੁਖਾਵੇਂ ਮਾਹੌਲ ਦੇ ਵਿੱਚ?
ਹਾਂਜੀ ਹਾਂਜੀ।
ਅੱਛਾ।
ਅਤੇ ਬਾਅਦ 'ਚ ਇੱਦਾਂ ਯਕਦਮ ਹੀ ਫੋਨ ਬੰਦ ਕਰਤਾ ਉਹਨਾਂ ਦਾ ਅਤੇ ਕਹਿੰਦੇ ਅਸੀਂ ਤਾਂ ਵਾਈਫਾਈ ਨਹੀਂ ਦੇਣਾ, ਨਹੀਂ ਤਾਂ ਕੰਮ 'ਤੇ ਜਾਓ। ਜ਼ਬਰਦਸਤੀ ਕੰਮ 'ਤੇ ਭੇਜਣ ਲੱਗ ਪਏ, ਕੁੱਟਦੇ ਮਾਰਦੇ ਸੀ ਮੈਡਮ ਉੱਥੇ ਦੇ ਆਫਿਸ ਵਾਲੇ।
ਹੂੰ
ਫਿਰ ਕਿਸੇ ਦੇ ਘਰ 'ਚ ਕੰਮ 'ਚ ਭੇਜਿਆ ਜੀ।
ਹੂੰ
ਉੱਥੇ ਮਹੀਨਾ ਲਾਇਆ ਅਤੇ ਉਹਨਾਂ ਨੂੰ ਪਾਸਪੋਰਟ ਨਾ ਦੇਣ, ਉਹਨਾਂ ਨੂੰ ਕਹਿੰਦੇ ਵੀ ਤਿੰਨ ਲੱਖ ਰੁਪਇਆ ਦਿਓ ਸਾਨੂੰ, ਅਸੀਂ ਫਿਰ ਕੁੜੀ ਭੇਜਣੀ ਹੈ ਜੀ।
ਹੂੰ ਅੱਛਾ।
ਹਾਂਜੀ।
ਨਹੀਂ, ਮਹੀਨੇ ਤੋਂ ਬਾਅਦ ਫਿਰ ਤੁਹਾਡੀ ਗੱਲਬਾਤ ਬੰਦ ਹੋ ਗਈ?
ਹਾਂਜੀ, ਬੰਦ ਹੋਈ ਸੀ ਗੱਲਬਾਤ ਜੀ।
ਅੱਛਾ, ਉਹਨੇ ਫਿਰ ਆਪਣਾ ਕੋਈ ਦੁੱਖ ਦੱਸਿਆ ਤੁਹਾਨੂੰ ਫੋਨ ਰਾਹੀਂ?
ਹਾਂਜੀ। ਹਾਂਜੀ, ਫੋਨ ਰਾਹੀਂ ਜੀ।
ਕੀ ਕਿਹਾ?
ਲਿਖ ਕੇ ਭੇਜਿਆ ਉਹਨੇ ਵੀ, ਕਹਿੰਦੇ ਇੱਦਾਂ ਦਾ ਇੱਥੇ ਹੈ ਜੀ, ਸਾਨੂੰ ਬੰਦ ਕਰ ਦਿੰਦੇ, ਸਾਨੂੰ ਕੁੱਟਦੇ ਮਾਰਦੇ, ਰੋਟੀ ਪਾਣੀ ਵੀ ਨਹੀਂ ਦਿੰਦੇ ਸਾਨੂੰ ਜੀ।
ਹੂੰ
ਜ਼ਬਰਦਸਤੀ ਕੰਮ 'ਤੇ ਭੇਜਦੇ, ਕੰਮ 'ਤੇ ਜਾਓ, ਕਦੇ ਕਿਸੇ ਕੋਲ ਤਿੰਨ ਮਹੀਨੇ ਲਈ ਜਾਓ ਅਤੇ ਕਦੇ ਕਿਸੇ ਕੋਲ ਤਿੰਨ ਮਹੀਨੇ ਲਈ ਜਾਓ ਜੀ ਉੱਥੇ।
ਹੂੰ ਹੂੰ ਨਿਆਣੇ ਕੀ ਹੈ?
ਹਾਂਜੀ। ਨਿਆਣੇ ਦੋਨੇ ਬੇਟੇ ਆ ਜੀ ਛੋਟੇ।
ਕਿੰਨੀ ਕਿੰਨੀ ਉਮਰ ਦੇ?
ਇੱਕ ਸੱਤ ਸਾਲ ਦਾ, ਇੱਕ ਅੱਠ ਸਾਲ ਦਾ ਜੀ।
ਇੱਕ ਸੱਤ ਸਾਲ ਦਾ, ਇੱਕ ਅੱਠ ਸਾਲ ਦਾ।
ਹਾਂਜੀ।
ਤੇ ਕਾਲੀ, ਜਦੋਂ ਉਹ ਫੋਨ ਕੀਤਾ ਉਹਨੇ ਕਿ ਹਾਂ ਵੀ ਮੈਂ ਇੱਧਰ ਮੈਨੂੰ ਕੁੱਟਦੇ ਮਾਰਦੇ ਆ, ਫਿਰ ਕੋਈ ਚਾਰਾਜੋਈ ਕੀਤੀ, ਉਸ ਏਜੰਟ ਨੂੰ ਮਿਲੇ?
ਅਸੀਂ ਏਜੰਟ ਵੱਲ ਗਏ ਸੀਗੇ ਅਤੇ ਉਹਨਾਂ ਦੇ ਘਰ ਦੇ ਸਾਨੂੰ ਅੱਗੋਂ ਪੈਂਦੇ ਸੀਗੇ ਵੀ ਕਹਿੰਦੇ ਤੁਸੀਂ ਉਦੋਂ ਕੁੜੀਆਂ ਭੇਜ ਦਿੰਦੇ ਆ, ਤੁਸੀਂ ਹੁਣ ਉਹਦੀ ਮਾਤਾ ਸਾਨੂੰ ਕਹਿੰਦੀ ਕਹਿੰਦੀ ਤੁਸੀਂ ਹੁਣ ਸਾਡੀਆਂ ਉਦੋਂ ਮਿੰਨਤਾਂ ਕਰਦੇ ਸੀ ਤੁਸੀਂ ਵੀ ਬਾਹਰ ਭੇਜ ਦਿਓ, ਬਾਹਰ ਭੇਜ ਦਿਓ।
ਹੂੰ ਹੂੰ ਹੂੰ
ਮੈਂ ਕਿਹਾ ਤੁਹਾਡੇ ਤੁਹਾਡਾ ਬੇਟਾ ਆਇਆ ਸੀਗਾ ਸਾਡੇ ਉੱਥੇ ਪੰਪ 'ਤੇ ਅਤੇ ਉਹਨੇ ਕਿਹਾ ਸੀਗਾ ਵੀ ਇੱਦਾਂ ਹੀ ਭੇਜ ਦਿੰਦੇ ਹਾਂ।
ਹੂੰ
ਅਤੇ ਮੈਂ ਕਿਹਾ ਸਾਡੇ ਗਲ ਪੈਂਦੇ ਆ, ਸਾਡੇ 'ਤੇ ਉਲਟ ਪਰਚਾ ਦੇ ਆਏ, ਕਹਿੰਦੇ ਸਾਨੂੰ ਧਮਕੀਆਂ ਦਿੰਦੇ ਮਾਰਨ ਦੀਆਂ ਜੀ।
ਅੱਛਾ, ਕੋਈ ਹੋਇਆ ਸੀ ਬੋਲ ਬਰਾਲਾ ਇੱਦਾਂ ਦਾ?
ਹਾਂਜੀ। ਨਹੀਂ, ਕੋਈ ਬੋਲ ਬੁਲਾ ਨਹੀਂ, ਅਸੀਂ ਗਏ ਸੀਗੇ, ਭਾਈ ਹੁਣੀ ਸਾਡੇ ਨਾਲ ਗਏ ਸੀਗੇ ਜਥੇਬੰਦੀ ਵਾਲੇ, ਉਹਨਾਂ ਸਾਹਮਣੇ ਮਾਤਾ ਉਹਨਾਂ ਦੀ ਪੈਂਦੀ ਸੀਗੀ।
ਹੂੰ ਹੂੰ
ਭਾਈ ਹੁਣੀ ਕਹਿੰਦੇ ਤੁਸੀਂ ਨਹੀਂ ਇੱਥੇ ਵੱਧ ਘੱਟ ਬੋਲਣਾ, ਕਹਿੰਦੇ ਵੀ ਇਹ ਕੱਪੜੇ ਪਾੜ ਕੇ ਵੀ ਕੁਛ ਕਰ ਸਕਦੀ ਹੈ ਜੀ ਮਾਤਾ, ਬਜ਼ੁਰਗ ਮਾਤਾ ਸੀਗੀ, ਅਤੇ ਉਹ ਸਾਡੇ ਗਲ ਪੈਂਦੀ ਸੀਗੀ।
ਹੂੰ ਹੂੰ ਹੂੰ
ਹਾਂਜੀ, ਅਤੇ ਉਹਨਾਂ ਦਾ ਬੇਟਾ ਉੱਥੇ ਟੱਕਰਿਆ ਨਹੀਂ ਸਾਨੂੰ, ਅਸੀਂ ਫਿਰ ਬਾਹਰੋਂ ਹੀ ਮੁੜੇ ਜੀ।
ਹੂੰ ਅੱਛਾ, ਤੇ ਜਿਹੜਾ ਏਜੰਟ ਤੁਹਾਨੂੰ ਮਿਲਦਾ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਆਉਂਦਾ, ਤੁਹਾਡੀ ਘਰਵਾਲੀ ਦੇ ਨਾਲ ਚਾਰ ਕੁ ਮਿੱਠੀਆਂ ਜਿਹੀਆਂ ਗੱਲਾਂ ਕਰਦਾ, ਸਬਜ਼ ਬਾਗ ਦਿਖਾਉਂਦਾ, ਤੇ ਤੁਸੀਂ ਉਹ 'ਤੇ ਯਾਰ ਯਕੀਨ ਕਿੱਦਾਂ ਕਰ ਲਿਆ?
ਹਾਂਜੀ। ਅਸੀਂ ਸਾਨੂੰ ਕਹਿੰਦਾ ਵੀ ਤੁਹਾਡੇ ਭੈਣ ਭਰਾ ਹੀ ਆ, ਫਿਕਰ ਨਾ ਕਰੋ, ਤੁਹਾਨੂੰ ਬਾਹਰ ਭੇਜ ਦਾਂਗੇ, ਕੋਈ ਇੱਦਾਂ ਦੀ ਡਰਨ ਵਾਲੀ ਕੋਈ ਗੱਲ ਨਹੀਂ ਗੀ ਕਹਿੰਦੇ।
ਨਹੀਂ ਕੋਈ ਹਾਂ, ਕੋਈ ਤੁਸੀਂ ਉਹਦੀ ਕੋਈ ਵੈਰੀਫਿਕੇਸ਼ਨ ਕੀਤੀ, ਕੋਈ ਉਸ ਬੰਦੇ ਦਾ ਕੋਈ ਕੋਈ ਸਰਟੀਫਿਕੇਟ, ਕੋਈ ਲਾਇਸੈਂਸ, ਕੋਈ ਉਹਦੀ ਕੋਈ ਏਜੰਸੀ, ਕੋਈ ਕੁਛ ਕਿਸੇ ਵੀ ਤਰ੍ਹਾਂ ਦੀ ਕੋਈ ਵੈਰੀਫਿਕੇਸ਼ਨ ਕੀਤੀ?
ਹਾਂਜੀ। ਨਹੀਂ ਸਰ। ਨਹੀਂ ਨਹੀਂ ਜੀ, ਉਹਨੇ ਕਿਹਾ ਵੀ ਮੇਰੀ ਘਰ ਵਾਲੀ ਵੀ ਉੱਥੇ ਆ, ਅੱਠ ਸਾਲ ਹੋ ਗਏ ਆ ਗਈ ਨੂੰ, ਅਤੇ ਮੇਰੀ ਭੈਣ ਵੀ ਉੱਥੇ ਬਾਹਰ ਹੀ ਹੈ ਜੀ।
ਹੂੰ ਹੂੰ ਫਿਰ ਨਿਕਲੀ ਉਹਦੀ ਘਰਵਾਲੀ ਉੱਧਰ ਤੇ ਜਾਂ ਭੈਣ ਉੱਧਰ?
ਹਾਂਜੀ। ਕੋਈ ਵੀ ਨਹੀਂ, ਹਾਲੇ ਸਾਡੀ ਗੱਲ ਹੀ ਨਹੀਂ ਕਰਾਈ। ਕਹਿੰਦਾ ਨੰਬਰ ਸੈਂਡ ਕਰਦੇ, ਉਹਨਾਂ ਨੇ ਨੰਬਰ ਸੈਂਡ ਵੀ ਨਹੀਂ ਉਹਦੀ ਆਪਣੀ ਭੈਣ ਦਾ ਕੀਤਾ, ਆਪਣੀ ਨਾਲ ਘਰ ਵਾਲੀ ਦਾ ਕੀਤਾ ਜੀ।
ਹੂੰ
ਹਾਂਜੀ, ਉਹਨੇ ਆਪਣੀ ਭੈਣ ਨਾਲ ਮੁਲਾਕਾਤ ਕਰਾਈ ਸੀ ਸਾਡੀ ਫ ਫੋਨ 'ਤੇ ਜੀ, ਸਿੱਧੀ ਗੱਲ ਕਰਾਈ।
ਹੂੰ ਹੂੰ
ਉਹਨਾਂ ਤੋਂ ਬਾਅਦ 'ਚ ਕੋਈ ਉਹਨਾਂ ਨੇ ਗੱਲਬਾਤ ਨਹੀਂ ਕੀਤੀ। ਇੱਕ ਮਾਸੀ ਦਾ ਨੰਬਰ ਦਿੱਤਾ ਉੱਧਰਲੀ ਦਾ, ਅਤੇ ਉਹਦੇ ਨਾਲ ਉਦੋਂ ਬਾਅਦ 'ਚ ਉਹਨਾਂ ਨੇ ਫੋਨ ਬੰਦ ਕਰ ਲਿਆ, ਉਹਨਾਂ ਨੇ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਬਾਅਦ 'ਚ ਉੱਧਰ ਹੀ।
ਹੂੰ ਹੁਣ ਹੁਣ ਘਰਵਾਲੀ ਦਾ ਫੋਨ ਆਉਂਦਾ, ਕੋਈ ਤਾਲਮੇਲ ਹੈਗਾ ਕਿ ਟੁੱਟ ਗਿਆ ਸੰਪਰਕ?
ਨਹੀਂ ਜੀ, ਇੱਕ ਵਾਰੀ ਆਇਆ ਫੋਨ, ਉਦੋਂ ਬਾਅਦ 'ਚ ਆਇਆ ਨਹੀਂ। ਇਹਨਾਂ ਨੇ ਕਰਾਇਆ, ਏਜੰਟ ਨੇ ਗੱਲ ਕਰਾਈ ਸੀ ਉੱਧਰਲੇ ਬਾਹਰਲੇ ਨੇ ਜੀ, ਉਦੋਂ ਬਾਅਦ 'ਚ ਗੱਲ ਨਹੀਂ ਕਰਾਈ ਜੀ।
ਕਿੰਨਾ ਚਿਰ ਹੋ ਗਿਆ?
ਅੱਜ ਅਠਾਈ ਤਰੀਕ ਦਾ ਕਰ ਕੀਤਾ ਜੀ ਫੋਨ।
ਅਠਾਈ ਦਸੰਬਰ ਦਾ।
ਹਾਂਜੀ ਹਾਂਜੀ।
ਜੀ, ਇਹ ਹਾਲਾਤ ਨੇ ਕਿ ਇੱਕ ਏਜੰਟ ਆ, ਉਹ ਆਉਂਦਾ ਆ ਸਕੂਟਰ ਤੇ ਤੇਲ ਪਵਾਉਣ ਔਰ ਉੱਥੇ ਇੱਕ ਕੁੜੀ ਕੰਮ ਕਰਦੀ ਹੈ ਉਹ ਤੇਲ ਪਾਉਣ ਦਾ ਪੈਟਰੋਲ ਪੰਪ ਦੇ ਉੱਪਰ, ਤੇ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਉਹ ਉਸ ਨੂੰ ਓਮਾਨ ਭੇਜਦਾ ਓਮਾਨ ਭੇਜਦਾ ਤੇ ਉੱਥੇ ਜਾ ਕੇ ਉਹ ਕੁੜੀ ਜਿਹੜੀ ਆ ਥੋੜ੍ਹਾ ਕੁ ਚਿਰ, ਇੱਕ ਇੱਕ ਮਹੀਨਾ ਸੁਖਾਵੇਂ ਮਾਹੌਲ ਦੇ ਵਿੱਚ ਰਹਿੰਦੀ ਹੈ, ਮੁੜ ਕੇ ਮੁੜ ਉਸ ਨੂੰ ਕੁੱਟਿਆ ਮਾਰਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ। ਕਾਲੀ, ਕਦੇ ਸੋਚਿਆ ਘਰ ਬੈਠ ਕੇ ਰਾਤ ਨੂੰ ਕਿ ਯਾਰ ਕੀ ਕੀ ਉਹਦੇ ਨਾਲ ਹੁੰਦੀ ਹੋਊਗੀ? ਕਦੇ ਦਿਮਾਗ ਦੇ ਵਿੱਚ ਆਇਆ ਕਦੀ ਖਿਆਲ?
ਸਹੀ ਗੱਲ ਹੈ। ਹਾਂ, ਬਹੁਤ ਕਈ ਤਾਂ ਇੱਦਾਂ ਹੁੰਦੀ ਹੈ ਜੀ, ਇੱਦਾਂ ਬਸ ਬਾਅਦ 'ਚ ਆਉਣਾ ਹੀ ਨਹੀਂ ਗਾ ਉਹਨੇ ਜੀ, ਇੱਦਾਂ ਦੇ ਹਾਲਾਤ ਹੋ ਗਏ ਜੀ।
ਹੂੰ
ਸਹੀ ਗੱਲ ਹੈ ਜੀ। ਫਿਰ ਭਾਈ ਹੁਣੀ ਸਾਨੂੰ ਟੱਕਰੇ, ਭਾਈ ਹੁਣਾਂ ਨਾਲ ਗੱਲ ਹੋਈ, ਭਾਈ ਹੁਣੀ ਕਹਿੰਦੇ ਟੈਨਸ਼ਨ ਨਾ ਲੈ ਬੇਟਾ, ਤੈਨੂੰ ਮੰਗਾ ਦਿੰਦੇ ਹਾਂ ਘਰ ਤੇਰੇ।
ਹੂੰ ਜੀ। ਤੇ ਨਾਲ ਸਾਡੇ ਚਰਨਜੀਤ ਲਾਲ ਨੇ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਆ। ਚਰਨਜੀਤ, ਤੁਹਾਡੀ ਕੀ ਵਿਥਿਆ ਹੈਗੀ ਆ, ਤੁਹਾਡੀ ਕੀ ਕਹਾਣੀ ਹੈਗੀ ਆ? ਤੁਹਾਡੀ ਵੀ ਵਾਈਫ ਗਈ ਹੋਈ ਹੈ?
ਹਾਂਜੀ ਸਰ, ਮੇਰੀ ਓਮਾਨ 'ਚ ਹੀ ਹੈ ਸਰ।
ਉਹ ਉਹ ਕਿੱਥੇ ਗਈ ਆ? ਥੋੜ੍ਹਾ ਜਿਹਾ ਤੁਸੀਂ ਮਾਈਕ ਆਪਣੇ ਕੋਲ ਲੈ ਲਓ।
ਉਹ ਸਰ ਓਮਾਨ ਦੇ ਵਿੱਚ ਹੈ ਜੀ ਉਹ ਵੀ।
ਅੱਛਾ।
ਹਾਂਜੀ, ਉਹਨੇ ਏਜੰਟ ਨੇ ਪਹਿਲਾਂ ਹੀ ਕੁਵੈਤ ਦਾ ਕੰਮ ਬਣਾਉਂਦਾ ਸੀ, ਕੁਵੈਤ ਦਾ ਬਣਿਆ ਨਹੀਂ।
ਅਤੇ ਏਜੰਟ ਕਿਸੇ ਕੁੜੀ ਰਾਹੀਂ ਸਾਡਾ ਵਾਪਸ, ਉਹਨੇ ਉਹਦਾ ਕੁਵੈਤ ਦਾ ਕੰਮ ਬਣਾਇਆ ਹੋਇਆ ਸੀ ਅਤੇ ਅਸੀਂ ਉਹਨੂੰ ਇਹ ਕਿਹਾ ਵੀ ਕੁਵੈਤ ਜਾਣਾ ਆ, ਅਤੇ ਕੁਵੈਤ ਦੇ ਕੰਮ ਤੋਂ ਡਾਕਟਰੀ ਵੱਲੋਂ ਪ੍ਰੋਬਲਮ ਆ ਗਈ ਸੀਗੀ।
ਹੂੰ
ਇਹ ਕਹਿੰਦਾ ਓਮਾਨ ਭੇਜਣਾ, ਮੈਂ ਮੰਨਦਾ ਨਹੀਂ। ਉਹਨੇ ਦੋ ਤਿੰਨ ਮਿੰਟ, ਮੈਂ ਕਿਹਾ ਸਾਡਾ ਪਾਸਪੋਰਟ ਕੋਰੀਅਰ ਕਰ ਦੇ ਵੀ ਅਸੀਂ ਨਹੀਂ ਜਾਣਾ ਉੱਥੇ, ਜੇ ਤਾਂ ਤੂੰ ਕੁਵੈਤ ਦਾ ਕੰਮ ਬਣਾ ਸਕਦਾ ਠੀਕ ਆ, ਨਹੀਂ ਤਾਂ ਸਾਡਾ ਪਾਸਪੋਰਟ ਕੋਰੀਅਰ ਕਰ ਦੇ।
ਹੂੰ
ਉਹਨੇ ਕੀਤਾ ਨਹੀਂ। ਇੱਦਾਂ ਦੋ ਤਿੰਨ ਵਾਰੀ ਕਹਿ ਕਹਿ ਕੇ ਜਾਣੀ ਕਿ ਕਹਿੰਦਾ ਫਿਰ ਬਾਅਦ 'ਚ ਆਣੀ ਵੀ ਉੱਥੇ ਛੇ ਕੁ ਮਹੀਨੇ ਲਾ ਲਵੇ, ਛੇ ਮਹੀਨੇ ਤੋਂ ਬਾਅਦ ਮੈਂ ਇਹਨੂੰ ਵਾਪਸ ਸੱਦ ਕੇ ਤਾਂ ਕੁਵੈਤ ਭੇਜ ਦਊਂਗਾ।
ਅੱਛਾ।
ਅਤੇ ਪਹਿਲਾਂ ਅਸੀਂ ਤੁਹਾਨੂੰ ਮਨਾ ਹੀ ਕਰਦੇ ਰਹੇ, ਫਿਰ ਜਦੋਂ ਨਹੀਂ ਹਟਿਆ ਅਤੇ ਫਿਰ ਹਾਰ ਕੇ ਫਿਰ ਅਸੀਂ ਮੰਨ ਗਏ, ਅਸੀਂ ਕਿਹਾ ਚੱਲ ਠੀਕ ਆ।
ਹੂੰ
ਤਾਂ ਫਿਰ ਵਾਈਫ ਨੇ ਉੱਥੇ ਕੰਮ ਕੀਤਾ ਜਾਣੀ ਕਿ, ਅਤੇ ਕੰਮ ਵਧੀਆ ਕੀਤਾ, ਪਰ ਉਹ ਘਰ ਵਾਲੇ ਬਾਹਲੇ ਬੇਕਾਰ ਜਿਹੇ ਨਿਕਲੇ। ਇੰਨਾ ਕੰਮ ਕਰਨ ਦੇ ਬਾਵਜੂਦ ਵੀ ਉਹ ਜਾਣੀ ਕਿ ਨਹੀਂ ਸਹੀ, ਜਾਣੀ ਕਿ ਮੈਡੀਸਨ ਵਗੈਰਾ ਕੋਈ ਦਵਾਈ ਨਹੀਂ ਦਿੰਦਾ, ਰਿਸਪੋਂਸੀਬਿਲਟੀ ਉਹਨਾਂ ਦੀ ਸੀ, ਕੋਈ ਬਿਮਾਰ ਠਮਾਰ ਹੁੰਦਾ, ਰਹਿਣ ਖਾਣ ਪੀਣ ਦਾ ਉਹਨੇ ਉਹਦੀ ਸੈਲਰੀ 'ਚੋਂ ਹੀ ਪੈਸੇ ਕੱਟ ਕੇ ਸਾਨੂੰ ਦਿੱਤੇ।
ਹੂੰ
ਅਸੀਂ ਫਿਰ ਵੀ ਕਿਹਾ ਕੋਈ ਗੱਲ ਨਹੀਂ ਵੀ ਚੱਲ ਦੀ ਆ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਭਰੋਸਾ ਰੱਖੇ, ਤਕੜੇ ਹੋ ਲੈਣ, ਵੀ ਆਪਣੀ ਸਿਹਤ ਸਾਨੂੰ ਤੰਦਰੁਸਤੀ ਚਾਹੀਦੀ ਆ।
ਹੂੰ ਹੂੰ
ਫਿਰ ਦੋ ਕੁ ਵਾਰੀ ਬਿਮਾਰ ਹੋਈ, ਤਨਖਾਹ 'ਚੋਂ ਪੈਸੇ ਕੱਟ ਕੇ, ਜਦੋਂ ਲਾਸਟ ਵਾਰੀ ਬਿਮਾਰ ਫੇਰ ਦਰਦ ਹੋਈ ਹੈ ਅਤੇ ਦੋ ਦਿਨ ਉਹ ਬਿਲਕ ਰਹੀ ਨਹੀਂ, ਦਵਾਈ ਨਹੀਂ ਲੈ ਕੇ। ਉਹਦੇ ਘਰ ਵਾਲੀ ਨੂੰ ਵੀ, ਉਹਦੀ ਘਰ ਵਾਲੀ ਨੂੰ ਵੀ ਕਿਹਾ ਵੀ ਮੈਡਮ ਮੇਰੇ ਪੇਨ ਬਹੁਤ ਜ਼ਿਆਦਾ ਹੁੰਦੀ, ਦਵਾਈ ਲਿਆ ਦਿਓ।
ਹੂੰ
ਅਤੇ ਇੱਕ ਦਿਨ ਨਹੀਂ, ਦੂਜੇ ਦਿਨ ਜਿੱਦਾਂ ਉਹਨਾਂ ਦਾ ਕੋਈ ਬੇਟਾ ਬਿਮਾਰ ਹੋਇਆ, ਮੈਨੂੰ ਉਹਨੇ ਫੋਨ 'ਤੇ ਘਰੋਂ ਦੱਸਿਆ ਵੀ ਆਪਣੇ ਮੁੰਡੇ ਨੂੰ ਦਵਾਈ ਲੈਣ ਹੋਸਪਿਟਲ ਲੈ ਗਏ, ਮੈਨੂੰ ਫੇਰ ਨਹੀਂ ਲੈ ਕੇ ਗਏ।
ਹੂੰ
ਤਾਂ ਬਸ ਇਹ ਨਹੀਂ, ਫਿਰ ਤੇ ਉਹ ਦੋ ਦਿਨ ਕੰਮ ਨਹੀਂ ਕੀਤਾ, ਤੀਜੇ ਦਿਨ ਆਫਿਸ ਛੱਡਿਆ ਏ।
ਹੂੰ
ਆਫਿਸ ਛੱਡ ਕੇ ਤਾਂ ਹੁਣ ਮੈਡਮ ਡਿਮਾਂਡ ਕਰਦੀ ਆ ਵੀ ਕਦੀ ਡੇਢ ਲੱਖ, ਕਦੀ ਦੋ ਲੱਖ, ਕਦੀ ਤਿੰਨ ਲੱਖ ਵੀ ਸਾਨੂੰ ਦਿਓ, ਅਸੀਂ ਫੇਰ ਭੇਜਣੀ ਆ।
ਹੂੰ ਹੂੰ
ਏਜੰਟ ਨਾਲ ਗੱਲ ਕੀਤੀ ਆ, ਉਹ ਕਹਿੰਦਾ ਮੈਂ ਤਿੰਨ ਚਾਰ ਦਿਨ 'ਚ ਸੱਦ ਲੈਣੀ ਆ। ਮੁੜ ਕੇ ਏਜੰਟ ਹੁਣ ਹੱਥ ਪੱਲਾ ਕੁਛ ਨਹੀਂ ਫੜਾਉਂਦਾ ਪਿਆ, ਉਹ ਫੋਨ ਵੀ ਨਹੀਂ ਸਾਡਾ ਚੱਕਦਾ ਪਿਆ।
ਹੂੰ
ਅਤੇ ਆਫਿਸ ਵਾਲੇ ਕਹਿੰਦੇ ਆ ਵੀ ਪੈਸੇ ਤੁਹਾਡੇ ਏਜੰਟ ਨੇ ਖਾਧੇ ਆ, ਕਦੀ ਸਾਨੂੰ ਕਹਿੰਦੇ ਤੁਹਾਡੇ ਵੀਜ਼ੇ 'ਤੇ ਲੱਗੇ ਆ।
ਹੂੰ
ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਏਜੰਟ ਨੇ ਖਾਧੇ ਕਿ ਵੀਜ਼ੇ 'ਤੇ ਲੱਗੇ, ਕਾਹਤੇ ਲੱਗੇ ਆ।
ਹੂੰ
ਫਿਰ ਵੀ ਸਾਡੀ ਕਰ ਕਰਾ ਕੇ ਗੱਲ ਇਹਨਾਂ ਦੀ ਜਾਣੀ ਲੱਖ ਰੁਪਏ 'ਚ ਮੁੱਕ ਗਈ ਸੀ ਵੀ ਤੁਸੀਂ ਲੱਖ ਰੁਪਈਆ ਦਿਓ ਘੱਟੋ ਘੱਟ।
ਹੂੰ ਹੂੰ ਵਾਪਸ ਭੇਜਣ ਦਾ।
ਤਾਂ ਫਿਰ ਇੱਕ ਕੁੜੀ ਜੇ ਵਾਪਸ ਭੇਜਣ ਦਾ ਅਸੀਂ ਲੱਖ ਰੁਪਈਆ ਘੱਟੋ ਘੱਟ ਲੈਣਾ। ਫਿਰ ਉਹ ਜਿਹੜੀ ਕੁੜੀ ਸੀ ਉਹਨੇ ਗੱਲਬਾਤ ਕੀਤੀ, ਕਰ ਕਰਾ ਕੇ ਸਾਡੀ ਅੱਸੀ ਹਜ਼ਾਰ ਵਿੱਚ ਗੱਲ ਹੋਈ ਸੀਗੀ ਵੀ ਅੱਸੀ ਹਜ਼ਾਰ ਰੁਪਈਆ ਦੇਵਾਂਗੇ ਤਾਂ ਅਸੀਂ ਵਾਪਸ ਭੇਜ ਦੇਵਾਂਗੇ, ਵੀ ਤੁਹਾਨੂੰ ਇੱਕ ਦਿਨ ਅਟਕ ਕੇ ਅਸੀਂ ਤੁਹਾਨੂੰ ਫੋਨ ਕਰਾਂਗੇ, ਇਹਦਾ ਵੀਜ਼ਾ ਕੈਂਸਲ ਕਰਾ ਕੇ ਇਹਦਾ ਪਾਸਪੋਰਟ ਲੈ ਕੇ ਖੁਦ ਏਅਰਪੋਰਟ 'ਤੇ ਛੱਡ ਕੇ ਆਵਾਂਗੇ।
ਹੂੰ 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 ਹੂੰ
ਅਤੇ ਮੈਂ ਅਠਾਈ ਦਸੰਬਰ ਨੂੰ ਸਰ ਉਹਨਾਂ ਨੂੰ ਅੱਸੀ ਹਜ਼ਾਰ ਰੁਪਈਆ ਟ੍ਰਾਂਸਫਰ ਕਰ ਦਿੱਤਾ ਆ। ਸ਼ਹਿਨਾਜ਼ ਉਹਦਾ ਨਾਂ ਹੈ, ਆਫਿਸ ਦੇ ਵਿੱਚ ਉਹ ਕੰਮ ਕਰਦੀ ਆ ਖਾਣਾ ਖੁਣਾ ਬਣਾਉਣ ਦਾ।
ਹੂੰ
ਅਤੇ ਉਹਨੇ ਮੈਨੂੰ ਰਿਕਾਰਡਿੰਗ ਪਾਈ ਵੀ ਤੁਹਾਡਾ ਏਟੀ ਥਾਊਜੈਂਡ ਮੇਰੇ ਅਕਾਊਂਟ 'ਚ ਆ ਗਿਆ ਆ।
ਹੂੰ
ਅਤੇ ਪਰ ਉਹ ਹਜੇ ਤੱਕ ਅਠਾਈ ਦਸੰਬਰ ਦੇ ਮੈਂ ਸਰ ਪੈਸੇ ਪਾਏ ਹੋਏ ਆ, ਦੇਖ ਲਓ ਵੀ ਅੱਜ ਮੇਰੇ ਖਿਆਲ ਵੀਹ ਜਨਵਰੀ ਹੋ ਗਈ ਆ। ਅਤੇ ਹੁਣ ਉਹ ਸਾਡੇ ਕੋਲ ਹੋਰ ਪੈਸੇ ਦੀ ਡਿਮਾਂਡ ਕਰਨ ਲੱਗ ਪਏ ਆ ਵੀ ਪੈਸੇ ਹੋਰ ਦਿਓ। ਹੁਣ ਸਾਡੇ ਕੋਲ ਤਾਂ ਅਸੀਂ ਪਹਿਲਾਂ ਹੀ ਮੈਂ ਉਹਨਾਂ ਕੋਲ ਇੱਕ ਹਫ਼ਤੇ ਦਾ ਟਾਈਮ ਲੈ ਕੇ ਐਡਜਸਟਮੈਂਟ ਪੈਸੇ ਦੀ ਬੜੀ ਮੁਸ਼ਕਿਲ ਨਾਲ ਕੀਤੀ ਸੀ।
ਹੂੰ
ਉਹ ਪੈਸੇ ਮੈਂ ਕਿਹਾ ਹੁਣ ਤਾਂ ਮੈਂ ਕਿਹਾ ਮੈਡਮ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਤੁਹਾਨੂੰ ਭੇਜਣ ਨੂੰ, ਨਾ ਸਾਡੇ ਕੋਲ ਕੁਛ ਦੇਣ ਨੂੰ।
ਹੂੰ
ਅਤੇ ਪਰ ਉਹ ਆਫਿਸ ਦੇ ਵਿੱਚ ਹੀ ਆ, ਨਾ ਤਾਂ ਸਾਡੀ ਗੱਲ, ਉਹਨੂੰ ਮੈਂ ਰਿਕਾਰਡਿੰਗਾਂ ਪਾਈਆਂ ਦੋਵੇਂ, ਮੇਰੀ ਗੱਲ ਕਰਾਏ ਕਹਿ ਦਿੰਦੀ ਹੈ ਮੈਂ ਆਫਿਸ ਥੱਲੇ ਆ, ਮੈਂ ਉੱਪਰ ਜਾਊਂਗੀ ਗੱਲ ਕਰਾਉਂਦੀ, ਪਰ ਉਹ ਗੱਲ ਮੈਡਮ ਨਹੀਂ ਕਰਵਾ ਰਹੇ ਘਰਦਿਆਂ ਨਾਲ।
ਹੂੰ।
ਅਤੇ ਇਸ ਕਰਕੇ ਬਹੁਤ ਪਰੇਸ਼ਾਨ ਆ ਜ਼ਿਆਦਾ ਅਸੀਂ।
ਜੀ। ਤੇ ਜਿਹੜੇ ਉਹ ਤੁਹਾਡੀ ਵਾਈਫ ਗਈ ਆ, ਕਿੰਨੀ ਕੁ ਦੇਰ ਬਾਅਦ ਉਹਦੇ ਨਾਲ ਵੀ ਇਹ ਹਾਲਾਤ ਵਾਪਰਨੇ ਸ਼ੁਰੂ ਹੋ ਗਏ ਕਿ ਉਹਨੂੰ ਤੰਗੀ ਪਰੇਸ਼ਾਨੀ ਆਉਣੀ ਸ਼ੁਰੂ ਹੋ ਗਈ? ਪਹਿਲਾਂ ਰੂਟੀਨ ਦੇ ਵਿੱਚ ਗੱਲਬਾਤ ਹੁੰਦੀ ਸੀ?
ਹਾਂਜੀ ਸਰ, ਪਹਿਲਾਂ ਤਾਂ ਸਿਕਸ ਮੰਥ ਤਾਂ ਹੁੰਦੀ ਸੀ ਗੱਲਬਾਤ ਸਹੀ।
ਹੂੰ ਕਿੰਨਾ ਚਿਰ ਹੋ ਗਿਆ ਉਹਨੂੰ ਗਈ ਨੂੰ?
ਉਹ ਸਰ ਉੱਨੀ ਅਪ੍ਰੈਲ ਦੀ ਉਹਦੀ ਫਲਾਈਟ ਸੀਗੀ ਅਤੇ ਸਿਕਸ ਮੰਥ ਜਾਣੀ ਕਿ ਉਹਨੇ ਕੰਮ ਕੀਤਾ ਉੱਥੇ, ਉੱਥੇ ਦਸ ਬਾਰਾਂ ਦਿਨ ਉੱਪਰ ਹੀ ਚੜ੍ਹ ਕੇ।
ਅੱਛਾ। ਹੂੰ
ਉੱਧਰ ਅਸੂਲ ਵੀ ਸੀ, ਕਹਿੰਦੇ ਵੀ ਜਾਣੀ ਕਿ ਛੇ ਮਹੀਨੇ ਜੇ ਬੰਦਾ ਲਾ ਲੈਂਦਾ ਤਾਂ ਉਹ ਕੰਟਰੀ ਉਹਨੂੰ ਰੋਕ ਨਹੀਂ ਸਕਦੀ ਆਉਣ ਤੋਂ, ਘੱਟੋ ਘੱਟ ਛੇ ਮਹੀਨੇ ਲਾਉਣੇ ਲਾਜ਼ਮੀ ਆ।
ਹੂੰ
ਤਾਂ ਮੇਰੀ ਵਾਈਫ ਨੇ ਤਾਂ ਫਿਰ ਵੀ ਛੇ ਮਹੀਨੇ ਤੋਂ ਉੱਪਰ। ਹੁਣ ਆਫਿਸ ਵਾਲੇ ਕਹਿੰਦੇ ਆ, ਕਦੀ ਕਹਿੰਦੇ ਸਾਢੇ ਪੰਜ ਮਹੀਨੇ ਲਾ ਕੇ, ਕਦੀ ਕਹਿੰਦੇ ਪੰਜ ਮਹੀਨੇ ਲਾ ਕੇ ਆਈ ਆ।
ਹੂੰ
ਤਾਂ ਉਹ ਮੈਡਮ ਨੇ ਇੱਕ ਦਿਨ ਜਿਹੜੀ ਕੁੜੀ ਸੀ ਵਿੱਚ ਉਹਨੇ ਚੈਟ, ਉਹਨੇ ਵੀ ਕਹਿ ਦਿੱਤਾ ਵੀ ਮੇਰੇ ਘਰ ਸਿਕਸ ਮੰਥ ਕੰਮ ਕਰਕੇ ਗਈ ਆ, ਉਹਨੇ ਵੀ ਕਹਿ ਦਿੱਤਾ ਮੈਸੇਜ ਦੇ ਵਿੱਚ।
ਹੂੰ ਹੂੰ
ਅਤੇ ਬਸ ਹੁਣ ਪੈਸੇ ਦੀ ਡਿਮਾਂਡ ਕਰਦੇ ਉੱਥੇ ਜਿੰਨੀਆਂ ਕੁੜੀਆਂ ਵੀ ਬੈਠੀਆਂ, ਹੋਰ ਵੀ ਦੱਸਦੀ ਸੀ ਕਰਦੇ ਵੀ ਪਰੇਸ਼ਾਨ ਨਹੀਂ ਕਰਦੀ। ਜਿਹੜੀ ਸ਼ਹਿਨਾਜ਼ ਆ ਅਤੇ ਇੱਕ ਹੈਗੀ ਨੇਪਾਲ ਦੀ ਹੈਗੀ ਆ, ਉਹਦਾ ਨਾਂ ਹੈ ਮੋਨਿਕਾ, ਅਤੇ ਓਮਾਨੀ ਦਾ ਮੈਨੂੰ ਨਾਂ ਨਹੀਂ ਪਤਾ ਕੀ ਆ ਜੀ।
ਹੂੰ ਹੂੰ
ਇਹ ਦੋ ਮੈਡਮਾਂ ਓਮਾਨੀ ਅਤੇ ਨੇਪਾਲ ਦੀ ਮੋਨਿਕਾ ਅਤੇ ਇੱਕ ਨਾਲ ਸ਼ਹਿਨਾਜ਼, ਇਹ ਤਿੰਨੇ ਰਲ ਕੇ ਬਸ ਉੱਥੇ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੀਆਂ, ਉਹਨਾਂ ਦੇ ਘਰਾਂ 'ਚੋਂ ਪੈਸੇ ਮੰਗਵਾਉਂਦੀਆਂ, ਪੈਸੇ ਮੰਗਵਾਉਣ ਦੇ ਬਾਵਜੂਦ ਵੀ ਉੱਥੋਂ ਵਾਪਸ ਨਹੀਂ ਭੇਜਦੀਆਂ ਉਹਨਾਂ ਨੂੰ।
ਹੂੰ ਅੱਛਾ, ਦੱਸਿਆ ਹੋਣਾ ਜਿਵੇਂ ਤੁਸੀਂ ਦੱਸਦੇ ਹੋ ਕਿ ਇਹ ਤਿੰਨ ਕੁੜੀਆਂ ਆ, ਇਹ ਇਹ ਇੱਕ ਤੁਸੀਂ ਦੱਸਦੇ ਹੋ ਸ਼ਹਿਨਾਜ਼ ਤੇ ਇੱਕ ਮੋਨਿਕਾ ਤੇ ਇੱਕ ਓਮਾਨ ਦੀ ਕੋਈ ਰਹਿਣ ਵਾਲੀ ਆ।
ਹਾਂਜੀ। ਇੱਕ ਓਮਾਨੀ ਉੱਧਰਲੀ। ਹਾਂਜੀ।
ਤੁਹਾਨੂੰ ਦੱਸਿਆ ਕਿ ਉੱਥੇ ਕਿੱਦਾਂ ਕਿੱਦਾਂ ਉਹਨਾਂ ਦੇ ਕੋਲੋਂ ਕੀ ਕੀ ਕਰਵਾਇਆ ਜਾ ਰਿਹਾ, ਕੁਝ ਗਲਤ ਕਰਨ ਲਈ ਵੀ ਮਜਬੂਰ ਕੀਤਾ ਜਾ ਰਿਹਾ?
ਨਹੀਂ ਸਰ, ਗਲਤ ਨਹੀਂ, ਨਹੀਂ ਉਹ ਘਰ ਦੇ ਕੰਮ ਕਰਦੀ, ਕੰਮ ਵਧੀਆ ਸਹੀ ਸੀਗਾ।
ਹੂੰ
ਬਸ ਉਹਨੇ ਮੈਡੀਸਨ ਨਹੀਂ ਟਾਈਮ ਲੈ ਕੇ ਦਿੱਤੀ ਕਦੀ ਵੀ।
ਹੂੰ
ਅਤੇ ਬਸ ਜਦੋਂ ਦੋ ਦਿਨ ਹੁਣ ਲਾਸਟ ਕੰਮ ਨਹੀਂ ਕੀਤਾ, ਇਹਨੀ ਮੈਡੀਸਨ ਦੀ ਲੈਣ ਬਜਾਏ ਉਹਨੂੰ ਆਫਿਸ ਛੱਡ ਗਏ।
ਅੱਛਾ, ਆਫਿਸ ਕਿਹੜੇ ਦੇ ਵਿੱਚ?
ਹਾਂਜੀ। ਅਤੇ ਆਫਿਸ ਦੇ ਸਹਾਰ ਆਫਿਸ ਆ, ਉਹਦੇ ਵਿੱਚ ਆ।
ਹੂੰ
ਹੁਣ ਇਸ ਵੇਲੇ ਉਹਨੂੰ ਇਸ ਛੇ ਤਰੀਕ ਨੂੰ ਦੋ ਮਹੀਨੇ ਤਾਂ ਚੌਦਾਂ ਦਿਨ ਹੋ ਗਏ ਆਫਿਸ ਬੈਠੇ ਨੂੰ, ਖਾਣ ਪੀਣ ਨੂੰ ਕੁਛ ਨਹੀਂ ਦਿੰਦੇ ਹੈਗੇ।
ਹੂੰ
ਉਹਨਾਂ ਜਦੋਂ ਗੱਲ ਹੋਈ ਕਿਸੇ ਕੁੜੀ ਨੂੰ ਬਹੁਤ ਟਾਈਮ ਹੋ ਗਿਆ ਹੁਣ, ਅਤੇ ਉਦੋਂ ਦੱਸਦੀ ਸਵੇਰ ਦੇ ਟਾਈਮ ਸਿਰਫ ਦੋ ਡਬਲ ਰੋਟੀਆਂ ਚਾਹ ਨਾਲ ਦਿੰਦੇ ਅਤੇ ਇੱਕ ਟਾਈਮ ਚੌਲ ਦਿੰਦੇ, ਹੋਰ ਕੁਛ ਨਹੀਂ ਦਿੰਦੇ ਹੈਗੇ। ਵੀ ਤੰਗ ਬਹੁਤ ਜ਼ਿਆਦਾ ਕਰਦੇ ਆ, ਜਾਣੀ ਕਿ ਤਾਂ ਪਰ ਮਾਰਦੇ ਕੁੱਟਦੇ ਤਾਂ ਨਹੀਂ ਸਰ, ਮੈਨੂੰ ਨਹੀਂ ਕਦੀ ਐਵੇਂ ਤੁਹਾਨੂੰ ਮੈਂ ਝੂਠ ਬੋਲਾਂ ਜੀ।
ਮਾਰਦੇ ਕੁੱਟਦੇ ਵੀ ਆ?
ਵਿੱਚ ਆ ਪਰੇਸ਼ਾਨ ਜ਼ਰੂਰ ਕਰਦੇ ਵੀ ਆਪਣੇ ਘਰਾਂ 'ਚੋਂ ਪੈਸਾ ਮੰਗਵਾ ਕੇ ਸਾਨੂੰ ਦੇਣ।
ਹੂੰ ਅੱਛਾ,
ਪੈਸਾ ਮੰਗਵਾਉਣ ਦੇ ਬਾਵਜੂਦ ਵੀ ਉਹ ਨਹੀਂ ਭੇਜ ਰਹੇ ਉੱਧਰੋਂ।
ਤੁਹਾਨੂੰ ਏਜੰਟ ਕਿੱਥੇ ਟੱਕਰਿਆ ਸੀ?
ਏਜੰਟ ਸਰ ਕਿਸੇ ਕੁੜੀ ਕਰਕੇ ਸਾਡਾ ਵਾਕਫ ਹੋਇਆ ਸੀ, ਮੈਨੂੰ ਟੱਕਰਿਆ ਨਹੀਂ ਸੀਗਾ। ਉਹ ਕੁੜੀ ਦੇ ਨੇ ਉਹਦਾ ਕਵੈਤ ਦਾ ਕੰਮ ਬਣਾਇਆ, ਕੁੜੀ ਚਲੋ ਵਧੀਆ ਸੀ ਉੱਥੇ ਕੰਮ ਕਰਦੀ, ਉਹਨੇ ਸਾਡੇ ਨਾਲ ਗੱਲ ਕੀਤੀ।
ਹੂੰ ਹੂੰ
ਤਾਂ ਪਹਿਲਾਂ ਤੁਸੀਂ ਮੰਨਦੇ ਨਹੀਂ, ਮੈਂ ਚੱਲ ਛੱਡ ਪਰੇ, ਜੋ ਇੱਥੇ ਗੁਰੂ ਮਹਾਰਾਜ ਦਿੱਤਾ ਬਈ ਆਪਣਾ ਟਾਈਮ ਪਾਸ ਕਰੀ ਜਾਂਦੇ, ਚਲੋ ਆਪਣੇ ਬਾਲ ਬੱਚਿਆਂ 'ਚ। ਬਸ ਚਲੋ ਥੋੜ੍ਹੀ ਘਰ ਦੀ ਗਰੀਬੀ ਕਰਕੇ ਕਹਿੰਦੀ ਚਲੋ ਕਿਤੇ ਦੋ ਚਾਰ ਸਾਲ ਲੱਗ ਜੂ ਤਾਂ ਨਿਆਣੇ ਦਾ ਕੁਛ ਬਣ ਜਾਊ, ਬਸ ਇਸੇ ਚੱਕਰ 'ਚ ਸਰ, ਨਹੀਂ ਤਾਂ ਮੈਂ ਤਾਂ ਮੰਨਦਾ ਹੀ ਨਹੀਂ ਆਪਣੀ ਵਾਈਫ ਨੂੰ ਭੇਜਣ ਵਾਸਤੇ। ਮੈਂ ਚੱਲ ਜੋ ਕੁਛ ਹੈਗਾ ਇੱਥੇ ਆਪਣਾ ਗੁਰੂ ਮਹਾਰਾਜ ਰੋਟੀ ਪਾਣੀ ਚੱਲੀ ਜਾਂਦਾ ਹੈ।
ਚਰਨਜੀਤ, ਤੇ ਤੁ- ਅ, ਮੈਂ ਤੁਹਾਨੂੰ ਦੋਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਭੇਜਣ ਦੀ ਬਜਾਏ ਆਪ ਕਿਉਂ ਨਹੀਂ ਟਰਾਈ ਕੀਤੀ? ਆਪ ਆਪ ਤੁਹਾਨੂੰ ਕੀ ਸਮੱਸਿਆ ਸੀ? ਉਹਨਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀਆਂ ਉੱਧਰ ਅਸੀਂ ਅੱਜ ਸਾਡੇ ਅ, ਪੰਜਾਬ ਦੇ ਹਾਲਾਤ ਇਹ ਬਣੇ ਹੋਏ ਆ ਕਿ ਅਸੀਂ ਆਪਣੇ ਘਰੋਂ ਕਿਸੇ ਇਕੱਲੀ ਕੁੜੀ ਨੂੰ ਸੌਦਾ ਲੈਣ ਨਹੀਂ ਭੇਜਦੇ।
ਆਹ ਸਾਡਾ
ਤੁਸੀਂ ਯਾਰ ਅਰਬ ਦੇਸ਼ ਦੇ ਵਿੱਚ, ਓਮਾਨ ਦੇ ਵਿੱਚ ਅ, ਆਪਣੀਆਂ ਵਹੁਟੀਆਂ ਨੂੰ ਭੇਜ ਦਿੱਤਾ। ਕੀ ਤੁਹਾਡੇ ਦਿਮਾਗ ਦੇ ਉੱਪਰ ਆ ਗਈ ਸੀਗੀ?
ਸਰ ਅਸੀਂ ਜਿੱਦਾਂ ਬਿਮਾਰ ਸੀਗਾ, ਮੈਂ ਐਕਸੀਡੈਂਟ ਸੀ
ਆ ਮਾਈਕ ਦਿਓ ਜੀ ਇਹਨਾਂ ਨੂੰ।
ਜਿੱਦਾਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਕਮਾਉਣ ਵਾਲਾ ਸੀਗਾ ਮੈਂ ਇਕੱਲਾ ਹੀ।
ਹਾਂ।
ਜਦੋਂ ਦਾ ਐਕਸੀਡੈਂਟ ਹੋਇਆ ਫਿਰ ਘਰ ਦੇ ਕੰਮ ਕਰਨ ਲੱਗ ਪਏ ਜੀ।
ਹੂੰ।
ਅਤੇ ਫਿਰ ਘਰ ਦੇ ਕਹਿੰਦੇ, ਉਹਨਾਂ ਨੇ ਕਿਹਾ ਏਜੰਟ ਨੇ ਇੱਦਾਂ ਵੀ ਭੇਜ ਦਿੰਦੇ ਹਾਂ, ਚਲੋ ਘਰ ਦੇ ਤੇਰੇ ਦਾ ਇਲਾਜ ਵੀ ਹੋ ਜਾਊਗਾ, ਸਾਰਾ ਕੰਮ ਬਣ ਜਾਊਗਾ, ਘਰ ਦੇ ਨਿਆਣਿਆਂ ਦੀ ਪੜ੍ਹਾਈ ਦਾ ਵੀ ਵਧੀਆ ਖਰਚਾ ਚੱਲੀ ਜਾਊਗਾ ਜੀ।
ਹੂੰ। ਹੂੰ।
ਬਸ ਇਹ ਕਹਿ ਕੇ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਲਿਆ ਕੇ ਉਹਨਾਂ ਨੇ ਇੱਦਾਂ ਕੀਤੀ ਸਾਡੇ ਨਾਲ।
ਅੱਛਾ, ਤੇ ਚਰਨਜੀਤ, ਤੁਸੀਂ ਤੁਸੀਂ ਨਹੀਂ ਸੋਚਿਆ ਵੀ ਇਹ ਗੱਲ ਵੀ ਯਾਰ ਜੇ ਜਾਣਾ ਤਾਂ ਅਸੀਂ ਦੋਨੋਂ ਜਣੇ ਚੱਲ ਜਾਂਦੇ ਹਾਂ?
ਹਾਂਜੀ ਸਰ, ਸੋਚਿਆ ਸੀਗਾ, ਪਰ ਇੱਦਾਂ ਸਰ ਹੁੰਦੀ ਜਦੋਂ ਫਿਰ ਤੁਹਾਨੂੰ ਪਤਾ ਏਜੰਟ ਜਿਹੜੀਆਂ ਗੱਲਾਂ ਕਰਦੇ ਆ ਨਾ, ਉੱਥੇ ਬੰਦੇ ਦਾ ਦਿਮਾਗ ਫੇਲ ਜਿਹਾ ਕਰਕੇ ਰੱਖ ਦਿੰਦੇ। ਮੈਂ ਤੈਨੂੰ ਬਹੁਤ ਵਾਰੀ ਕਿਹਾ ਵੀ ਅਸੀਂ ਨਹੀਂ ਜਾਣਾ, ਤੂੰ ਸਾਡਾ ਪਾਸਪੋਰਟ ਵਾਪਸ ਕਰ ਦੇ ਸਰ, ਮੈਂ ਜਿੱਦਾਂ ਪਹਿਲਾਂ ਹੀ ਗੱਲ ਕਰਕੇ ਹਟਿਆ, ਪਰ ਇਸ ਬੰਦੇ ਨੇ ਪਾਸਪੋਰਟ ਕੋਰੀਅਰ ਨਹੀਂ ਕੀਤਾ, ਜਾਣੀ ਕਿ ਆਪਣੀਆਂ ਫਿਰ ਵੀ ਗੱਲਾਂ ਗੁੱਲਾਂ 'ਚ ਲੈ ਕੇ ਹੈ ਨਾ, ਫਲਾਨਾ ਜੇ ਉਹ ਐਕਸ ਨੇ ਵੀਹ ਰਿਆਲ ਸੈਲਰੀ ਕਹੀ ਸੀ, ਉਹ ਵੀ ਨਹੀਂ ਸੌ ਰਿਆਲ ਦਿੱਤੀ।
ਹੂੰ। ਹੂੰ।
ਕਹਿੰਦਾ ਫਿਰ ਉਹਨੂੰ ਮੈਂ ਦੱਸਿਆ, ਮੈਂ ਕਿਹਾ ਭਾਅ ਜੀ ਇੱਦਾਂ ਦਾ ਗੱਲਬਾਤ ਆ। ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਮੰਥ ਨਹੀਂ ਦਿੱਤੀ ਤਾਂ ਅਗਲੇ ਮੰਥ ਉਹ ਪਿਛਲੇ ਵੀ ਦਊਗੇ ਤਾਂ ਅਗਲੇ, ਪਰ ਉਹਨੇ ਸੌ ਰਿਆਲ ਹੀ ਸੈਲਰੀ ਦਿੱਤੀ, ਇੱਕ ਸੌ ਵੀਹ ਰਿਆਲ ਦੀ ਸਾਡੀ ਗੱਲ ਹੋਈ ਸੀ। ਦੋ ਮੰਥ ਬਾਅਦ ਉਹਨੇ ਵੀਹ ਰਿਆਲ ਵਧਾਉਣੇ ਵੀ ਸੀਗੇ, ਉਹ ਵੀ ਨਹੀਂ ਉਹਨੇ ਵਧਾਏ।
ਹੂੰ। ਵਧਾਉਣੀ ਕੀ ਸੀ, ਜਿਹੜੀ ਕੀਤੀ ਸੀ ਉਹ ਵੀ ਕੱਟ ਕੇ ਦਿੰਦੇ ਰਹੇ।
ਹਾਂ, ਉਹ ਵੀ ਹਾਂਜੀ ਹਾਂਜੀ।
ਉਹਨਾਂ ਨੇ ਪੈਸਾ ਪੂਸਾ ਭੇਜਿਆ ਕੋਈ ਇਹਨਾਂ ਪੰਜਾਂ ਛੇ ਮਹੀਨੇ ਦੇ ਵਿੱਚ ਕੋਈ?
ਹਾਂਜੀ ਭਾਅ ਜੀ ਭੇਜਿਆ, ਜਦੋਂ ਸੈਲਰੀ ਮਿਲੀ ਤਨਖਾਹ ਉਦੋਂ ਵੀ ਕੱਟ ਕੇ ਭੇਜੀ ਆ ਅਤੇ ਮੁੜ ਕੇ ਆਫਿਸ ਜਾ ਕੇ ਉਹਦੇ ਘਰ ਵਾਲੇ ਵੀ ਜਾਣੀ ਕਿ ਇੰਨੇ ਤੇਜ਼ ਆ, ਕਹਿੰਦੇ ਅਸੀਂ ਇਹਦੀ ਦਵਾਈ ਦੇ ਪੈਸੇ ਨਹੀਂ ਕੱਟੇ ਕਿਸੇ। ਜਦੋਂ ਭਾਈ ਮੈਂ ਤੁਹਾਨੂੰ ਦੱਸਿਆ ਵੀ ਗੱਲਬਾਤ, ਮੈਂ ਕਿਹਾ ਮੇਰੇ ਕੋਲ ਸਬੂਤ ਆ, ਇਹਨੇ ਰਸੀਦਾਂ ਦੇ ਘਰ ਵਾਲੇ ਨੇ ਪੈਸੇ ਕੱਟ ਕੇ ਪਾਈਆਂ।
ਹੂੰ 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 ਹੂੰ
ਕਹਿੰਦਾ ਹੈਗੀਆਂ, ਮੈਂ ਕਿਹਾ ਹੈਗੀ ਆ। ਫਿਰ ਮੈਂ ਟਰਾਂਸਫਰ ਕੀਤੀ ਉਸ ਬੰਦੇ ਨੂੰ ਵੀ।
ਹੂੰ ਹੂੰ
ਪਤਾ ਨਹੀਂ ਉਹਨੇ ਗੱਲ ਗਾਹਾਂ ਕੀਤੀ ਕਿ ਨਹੀਂ ਕੀਤੀ। ਉਹਨਾਂ ਦਾ ਮਤਲਬ ਸੀ ਅਸੀਂ ਪੈਸੇ ਕੱਟੇ ਨਹੀਂ ਹੈ, ਪਰ ਪੈਸੇ ਕੱਟੇ ਸੀ ਉਹਨੇ।
ਹੂੰ।
ਬਾਰਾਂ ਰੈਲ ਇੱਕ ਕੱਟੇ ਸੀ, ਦਸ ਰੈਲ ਇੱਕ ਕੱਟੇ ਸੀ, ਹੱਥੀਂ ਅੱਠ ਰੈਲ ਇੱਕ ਅਲੱਗ ਲਏ ਸੀ ਉਹਨੇ।
ਹੁਣ ਹੁਣ ਤੁਹਾਡਾ ਕੋਈ ਤਾਲਮੇਲ, ਕੋਈ ਸੰਪਰਕ ਹੁੰਦਾ ਆਪਣੀ ਘਰਵਾਲੀ ਨਾਲ?
ਕੋਈ ਸੰਪਰਕ ਨਹੀਂ ਹੈਗਾ ਸਰ।
ਕਿੰਨੇ ਚਿਰ ਤੋਂ?
ਸਰ ਮੇਰੇ ਖਿਆਲ ਤਾਂ ਡੇਢ ਮੰਥ ਤੋਂ ਹੀ ਹੋ ਗਿਆ ਸਰ ਜੀ। ਪਹਿਲਾਂ ਪਹਿਲਾਂ ਇੱਕ ਦੋ ਵਾਰੀ ਉਹਨੇ ਗੱਲ ਕਰਵਾਈ ਆ, ਉਹ ਵੀ ਪੈਸੇ ਦੇ ਚੱਕਰ ਦੇ ਵਿੱਚ, ਮੰਗਵਾਉਣ ਦੇ ਵਿੱਚ ਦਬਾਅ ਪਾ ਕੇ।
ਹੂੰ ਹੂੰ ਹੂੰ।
ਤਾਂ ਫੋਨ ਉਹਦੇ ਕੋਲ ਤਾਂ ਸਿਮ ਵੀ ਹੈ ਨਹੀਂ ਗੀ ਵੀ ਸਿਮ ਉਹ ਪਹਿਲਾਂ ਹੀ ਆਲਰੇਡੀ ਘਰ ਹੀ ਉਹਨਾਂ ਦੇ ਬੰਦ ਹੋ ਚੁੱਕੀ ਓ ਆ।
ਅੱਛਾ। ਹੂੰ।
ਅਤੇ ਮੈਂ ਉਹਨੇ ਆ ਜਿਹੜੀ ਮੈਡਮ ਆ ਦੂਸਰੀ ਆ ਸ਼ਹਿਨਾਜ਼, ਇਹਨੂੰ ਰਿਕਾਰਡਿੰਗਾਂ ਪਾਉਂਦੀ ਆ, ਪਰ ਕਹਿ ਦਿੰਦੀ ਆ ਮੈਂ ਗੱਲ ਕਰਵਾਉਂਦੀ, ਪਰ ਕਰਾਉਂਦੀ ਨਹੀਂ। ਬ੍ਰਦਰ ਮੈਂ ਗੱਲ ਕਰਵਾ ਦੂੰਗੀ, ਮੈਂ ਆਫਿਸ ਥੱਲੇ ਆ, ਮੈਂ ਹਜੇ ਬਿਜੀ ਆ, ਮੈਂ ਉੱਪਰ ਜਾਊਂਗੀ ਦੋ ਵਜੇ ਜਾਂ ਇੰਨੇ ਵਜੇ, ਪਰ ਉਹ ਗੱਲ ਨਹੀਂ ਕਰਵਾਉਂਦੀ, ਗੱਲ ਨਹੀਂ ਕਰਵਾ ਰਹੇ ਸਰ।
ਗੱਲ ਨਹੀਂ ਕਰਵਾ ਰਹੇ। ਲਓ ਜੀ, ਇਹਨਾਂ ਦੋਨਾਂ ਨੌਜਵਾਨਾਂ ਨੇ ਆਪਣੀਆਂ ਘਰਵਾਲੀਆਂ ਨੂੰ ਇੱਕ ਚੰਗੇ ਭਵਿੱਖ ਦੀ ਆਸ ਦੇ ਵਿੱਚ ਓਮਾਨ ਭੇਜਿਆ, ਪਰ ਇਸ ਵੇਲੇ ਭਵਿੱਖ ਦੇ ਉੱਪਰ ਦੁੱਖਾਂ ਤਕਲੀਫਾਂ ਦੇ ਬੱਦਲ ਛਾਏ ਹੋਏ ਨੇ। ਭਵਿੱਖ ਧੁੰਦਲਾ ਧੁੰਦਲਾ ਹੋਇਆ ਨਜ਼ਰ ਆ ਰਿਹਾ। ਪੈਸੇ ਵੀ ਗਏ ਨੇ, ਘਰਵਾਲੀਆਂ ਓਮਾਨ ਦੇ ਵਿੱਚ ਫਸੀਆਂ ਹੋਈਆਂ ਨੇ। ਉਹਨਾਂ ਦੇ ਵਾਪਸ ਆਉਣ ਦੀ ਉਮੀਦ ਜਿਹੜੀ ਹੈ ਉਹ ਲਗਾ ਕੇ ਇਹ ਬੈਠੇ ਹੋਏ ਨੇ। ਪਤਾ ਨਹੀਂ ਕਦੋਂ ਉਹ ਵਾਪਸ ਆਉਂਦੀਆਂ ਨੇ, ਕਿਵੇਂ ਆਉਣਗੀਆਂ, ਕੀ ਹੋਊਗਾ, ਇਹ ਤਾਂ ਇਹਨਾਂ ਦੇ ਦਿਲਾਂ ਦੇ ਵਿੱਚ ਵੀ ਦਿਨ ਰਾਤ ਇਹ ਖਿਆਲ ਚੱਲਦੇ ਹੋਣਗੇ। ਸਾਡੇ ਨਾਲ ਇਸ ਵੇਲੇ ਕਿਸਾਨ ਯੂਨੀਅਨ ਬਾਗੀ ਦੇ ਸਕੱਤਰ ਗੁਰਦੀਪ ਸਿੰਘ ਭੰਡਾਲ ਜੀ ਨਾਲ ਨੇ। ਭੰਡਾਲ ਸਾਹਿਬ, ਇਹ ਸਾਡਾ ਪੰਜਾਬ ਜਿਹੜਾ ਆ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਆ ਕਿ ਯਾਰ ਅਸੀਂ ਤਾਂ ਆਪਣੀਆਂ ਇਕੱਲੀਆਂ ਕੁੜੀਆਂ ਨੂੰ ਬੱਸੇ ਚੜ੍ਹਨ ਵੀ ਨਹੀਂ ਭੇਜਦੇ, ਚਾਹੇ ਉਹ ਸਕੂਲ ਜਾਂ ਕਾਲਜ ਦੀ ਬੱਸ ਹੋਵੇ, ਉੱਥੇ ਵੀ ਕੋਈ ਭਰਾ ਜਾਂ ਦਾਦਾ ਜਾਂ ਦਾਦੀ ਜਾਂ ਮਾਂ ਉਹ ਚੜ੍ਹਾਉਣ ਆਉਂਦੀ ਹੈ ਬੱਸ ਦੇ ਵਿੱਚ। ਇਹਨਾਂ ਨੇ ਜਹਾਜ਼ੇ ਚਾੜ੍ਹ ਦਿੱਤੀਆਂ। ਯਾਰ ਕਿੱਧਰ ਸੋਚ ਤੁਰ ਪਈ ਸਾਡੀ?
ਬਿਲਕੁਲ ਭਾਜੀ, ਤੁਹਾਡੀ ਗੱਲ ਨਾਲ ਮੈਂ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ ਕਿ ਜੋ ਪੰਜਾਬ ਦੇ ਵਿੱਚ ਇਸ ਟਾਈਮ ਹੋ ਰਿਹਾ ਵਾ, ਜਿਹੜੀ ਦੌੜ ਲੱਗੀ ਹੋਈ ਹੈ ਇੱਕ ਜਾਣ ਦੀ, ਬਾਹਰ ਨੂੰ ਜਾਣ ਦੀ ਦੌੜ ਲੱਗੀ ਹੋਈ ਆ, ਜਾਂ ਸਬਜ਼ ਬਾਗ ਜਿਹੜੇ ਦਿਖਾਏ ਜਾਂਦੇ ਨੇ ਏਜੰਟਾਂ ਵੱਲੋਂ, ਉਹ ਕਿਤੇ ਨਾ ਕਿਤੇ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਘਰਾਂ ਦੇ ਆ, ਜਿੱਦਾਂ ਜਿਹੜੀਆਂ ਅਰਬ ਕੰਟਰੀਆਂ ਦੇ ਵਿੱਚ ਕੁੜੀਆਂ ਫਸਾਈਆਂ ਜਾਂਦੀਆਂ, ਉਹ ਆਰਥਿਕ ਪੱਖੋਂ ਕਮਜ਼ੋਰ ਘਰਾਂ ਦੇ ਜਿਹੜੇ ਬੰਦੇ ਨੇ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਕੈਪਚਰ ਕੀਤਾ ਜਾਂਦਾ ਹੈ।
ਜੀ।
ਕੈਪਚਰ ਕੀਤਾ ਜਾਂਦਾ ਅਤੇ ਉਹਨਾਂ ਵੱਲੋਂ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਕਿ ਮਾਇੰਡ ਵਾਸ਼, ਇੱਕ ਮਾਇੰਡ ਵਾਸ਼ ਕਰਨ ਦਾ ਤਰੀਕਾ ਹੈ। ਜਿਹੜੀਆਂ ਪਿੱਛੇ ਜੇ ਅਸੀਂ ਇੱਕ ਹੁਸ਼ਿਆਰਪੁਰ ਤੋਂ ਕੁੜੀ ਛੁਡਵਾ ਕੇ ਲਿਆਂਦੀ, ਸਾਡੇ ਬਹੁਤ ਹੀ ਅਜੀਜ਼ ਦੋ ਦੋਸਤ ਵੀ ਨੇ ਅਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ ਵੀ ਨੇ ਅਵਤਾਰ ਸਿੰਘ ਸ਼ੇਖੋ ਜੀ, ਤਰਸੇਮ ਸਿੰਘ ਜੀ, ਵਿੱਕੀ ਜੈਨਪੁਰ, ਪਰਮਜੀਤ ਸਿੰਘ ਜੀ ਜੱਬੋਵਾਲ, ਸਾਡੀ ਪੂਰੀ ਟੀਮ ਹੈ। ਅਸੀਂ ਸੋਸ਼ਲ ਵਰਕ ਵੀ ਕਰਦੇ ਹਾਂ ਅਤੇ ਕਿਸਾਨ ਜਥੇਬੰਦੀ ਦੇ ਨਾਲ ਵੀ ਜੁੜੇ ਹੋਏ ਹਾਂ। ਅਤੇ ਜਿਹੜੀ ਉਹ ਕੁੜੀ ਹੈ, ਉਹ ਕੁੜੀ ਦੇ ਦ- ਦੱਸਣ ਮੁਤਾਬਕ ਹੈ ਵੀਹ ਵੀਹ ਪੱਚੀ ਪੱਚੀ ਕੁੜੀਆਂ ਇੱਕੋ ਕਮਰੇ ਦੇ ਵਿੱਚ ਉੱਥੇ ਰਹਿ ਰਹੀਆਂ ਨੇ, ਤਾੜੀਆਂ ਹੋਈਆਂ ਨੇ, ਅਤੇ ਹਾਲਾਤ ਉੱਥੇ ਇੰਨੇ ਬਦ ਤੋਂ ਬਦਤਰ ਨੇ ਕਿ ਤਿੰਨ ਤਿੰਨ ਦਿਨ ਤੱਕ ਪਾਣੀ ਪੀਣ ਨੂੰ ਨਹੀਂ ਦਿੱਤਾ ਜਾਂਦਾ।
ਤਾੜੀਆਂ ਹੋਈਆਂ। ਹੂੰ। ਅੱਛਾ।
ਉਹ ਕੁੜੀ ਨੇ ਆਪਣੀ ਸਾਰੀ ਸਟੋਰੀ ਜਦੋਂ ਦੱਸੀ, ਸਾਡਾ ਖੁਦ ਦਾ ਮਤਲਬ ਕਿ ਮਨ ਭਰਿਆ ਆ ਉਹਦੀ ਇਹ ਸਟੋਰੀ ਸੁਣ ਕੇ। ਕੁੜੀ ਦੀ ਏਜ ਵੀ ਹਜੇ ਖਿੱਚ ਧੂ ਕੇ ਵੀਹ ਬਾਈ ਸਾਲ ਸੀਗੀ।
ਅੱਛਾ।
ਅਤੇ ਚਲੋ ਜੱਦੋ ਜਹਿਦ ਦੇ ਬਾਅਦ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਉਸ ਕੁੜੀ ਨੂੰ ਵਾਪਸ, ਜਦੋਂ ਸਾਡੇ ਕੋਲ ਸੰਪਰਕ 'ਚ ਆਈ, ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਵਾਪਸ ਲੈ ਕੇ ਆਂਦਾ। ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਪੰਜਾਬੀਆਂ ਦੀ ਸੋਚ ਵਾ, ਉਹ ਕਿਤੇ ਨਾ ਕਿਤੇ ਇੱਕ ਅਸੀਂ ਕਹਿ ਰਹੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਡਿਵੈਲਪ ਹੋ ਚੁੱਕੇ ਹਾਂ, ਹੈ ਨਾ, ਅਸੀਂ ਬਹੁਤ ਜ਼ਿਆਦਾ ਡਿਵੈਲਪ। ਅੱਜ ਕੱਲ੍ਹ ਜਦੋਂ ਅਸੀਂ ਘਰਾਂ ਦੇ ਵਿੱਚ ਟੋਕਦੇ ਵੀ ਆਪਣੇ ਬੱਚਿਆਂ ਨੂੰ, ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਸੋਚ ਥੋੜ੍ਹੀ ਵੱਡੀ ਕਰੋ, ਸੋਚ ਖੁੱਲ੍ਹੀ ਕਰੋ। ਪਰ ਸੋਚ ਖੁੱਲ੍ਹੀ ਕਰਨ ਦਾ ਜਾਂ ਸਾਨੂੰ ਸ ਜਿਹੜਾ ਸਾਡਾ ਸੱਭਿਆਚਾਰ ਸੀਗਾ, ਅਸੀਂ ਉਹ ਤੋਂ ਬਹੁਤ ਦੂਰ ਹੋ ਰਹੇ ਹਾਂ। ਕਿਤੇ ਨਾ ਕਿਤੇ ਜਿਹੜਾ ਹੈਗਾ ਸਾਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਜਿਹੜੀਆਂ ਗੱਲਾਂ ਅਸੀਂ ਆਪਣੀ ਧੀ ਨੂੰ ਜਿੱਦਾਂ ਦੁਕਾਨ ਤੱਕ ਨਹੀਂ ਪ ਭੇਜਦੇ ਸੀਗੇ ਜਾਂ ਅਸੀਂ ਬੱਸ ਤੱਕ ਜਾਣ ਤੋਂ ਰੋਕਦੇ ਸੀਗੇ, ਅੱਜ ਅਸੀਂ ਉਹਨਾਂ ਨੂੰ ਜਹਾਜ਼ਾਂ ਦੇ ਜਹਾਜ਼ ਭਰ ਕੇ ਰੋਜ਼ ਦਾ ਰੋਜ਼ ਭੇਜ ਰਹੇ ਹਾਂ। ਸੋ ਸ ਸਾਨੂੰ ਕਿਤੇ ਨਾ ਕਿਤੇ ਅਵੇਅਰ ਹੋਣ ਦੀ ਲੋੜ ਆ ਇਹਨਾਂ ਚੀਜ਼ਾਂ ਦੇ ਵਿੱਚ ਵੀ, ਸਾਨੂੰ ਅਵੇਅਰ ਹੋਣ ਦੀ ਲੋੜ ਆ ਕਿ ਜਿਹੜੀਆਂ ਅਰਬ ਕੰਟਰੀਆਂ ਜਾਂ ਇੰਗਲੈਂਡ, ਕੈਨੇਡਾ, ਅਮੈਰੀਕਾ, ਜਿੱਥੇ ਵੀ ਆ ਹਾਲਾਤ ਸਾਨੂੰ ਸਾਰਿਆਂ ਨੂੰ ਪਤਾ। ਸੋਸ਼ਲ ਮੀਡੀਆ ਅੱਜ ਅੱਜ ਕੱਲ੍ਹ ਪੂਰਾ ਐਕਟਿਵ ਹੈ। ਸੋਸ਼ਲ ਮੀਡੀਆ ਜ਼ਰੀਏ ਅਸੀਂ ਡੇਲੀ ਕੋਈ ਨਾ ਕੋਈ ਚੀਜ਼ਾਂ ਇੱਦਾਂ ਦੀਆਂ ਦੇਖਦੇ ਹਾਂ ਕਿ ਜਿਹੜੇ ਬੱਚੇ ਨੇ, ਚਾਹੇ ਉਹ ਇੰਗਲੈਂਡ ਹੋਵੇ ਜਾਂ ਆਪਣੀਆਂ ਅਮੈਰੀਕਾ ਹੋਵੇ, ਕੈਨੇਡਾ ਹੋਵੇ, ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਸੋ ਸਾਨੂੰ ਪੰਜਾਬੀਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਸਾਡਾ ਬਹੁਤ ਹੀ ਅਮੀਰ ਸੱਭਿਆਚਾਰ ਹੈ। ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਕਿਰਤ ਕਰੋ ਵਾਲੀ ਗੱਲ ਕਰਦੇ ਹਾਂ ਕਿ ਇੱਥੇ ਕਰਨ ਨੂੰ ਵਾਸਤੇ ਬਹੁਤ ਕੰਮ ਨੇ। ਆਪਾਂ ਪਹਿਲਾਂ ਵੀ ਇੰਟਰਵਿਊ ਤੋਂ ਪਹਿਲਾਂ ਵੀ ਇਹ ਗੱਲ ਕਰਦੇ ਹਟੇ ਹਾਂ ਕਿ ਜਿਹੜੇ ਇੱਥੇ ਪ੍ਰਵਾਸੀ ਮਜ਼ਦੂਰ ਆ ਕੇ ਵਸੇ ਨੇ, ਉਹ ਕਾਮਯਾਬ ਹੋ ਰਹੇ ਨੇ ਅਤੇ ਅਸੀਂ ਕਿਰਤ ਤੋਂ ਪਿੱਛੇ ਹੋ ਰਹੇ ਹਾਂ। ਸਭ ਤੋਂ ਵੱਡਾ ਸਾਡਾ ਅੱਜ ਜਿਹੜਾ ਨਿਘਾਰ ਆਇਆ ਏ ਪੰਜਾਬ ਅਤੇ ਪੰਜਾਬੀਅਤ ਦੇ ਵਿੱਚ, ਉਹ ਕਾਰਨ ਹੀ ਹੈ ਕਿ ਅਸੀਂ ਕਿਰਤ ਤੋਂ ਪਿੱਛੇ ਹਟ ਗਏ।
ਜੀ, ਤੇ ਜਿਹੜੀਆਂ ਕੁੜੀਆਂ ਹੁਣ ਜਿਵੇਂ ਤੁਸੀਂ ਦੱਸਦੇ ਹੋ ਕਿ ਪੱਚੀ ਤੀਹ ਕੁੜੀਆਂ ਇੱਕੋ ਹੀ ਕਮਰੇ ਦੇ ਵਿੱਚ ਤਾੜ ਦਿੱਤੀਆਂ ਜਾਂਦੀਆਂ, ਜਿਹੜੀ ਕੁੜੀ ਇੱਧਰ ਵਾਪਸ ਆਈ ਹੈ ਉਹਨੇ ਉੱਧਰਲੇ ਨੰਗੇ ਸੱਚ ਦੱਸੇ?
ਬਹੁਤ ਸਾਰੇ ਸੱਚ ਦੱਸੇ ਜੀ ਕਿ ਉੱਥੇ ਜਾ ਕੇ ਜਿਹੜੀਆਂ ਇੱਧਰ ਨੈਕਸਸ ਚੱਲਦਾ ਹੈ, ਇੱਕ ਏਜੰਟਾਂ ਦੁਆਰਾ ਇੱਕ ਪੂਰੀ ਦੀ ਪੂਰੀ ਜਿਹੜਾ ਟੀਮ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਜਿੱਦਾਂ ਤੁਸੀਂ ਦੇਖੋ ਨਾ, ਹੁਣ ਪੰਜਾਹ ਹਜ਼ਾਰ ਰੁਪਈਆ ਵਿਦ ਟਿਕਟ ਉੱਥੇ ਭੇਜਿਆ ਜਾ ਰਿਹਾ ਹੈ, ਅਤੇ ਉਸ ਤੋਂ ਬਾਅਦ ਜਾ ਕੇ ਜਿਹੜੀ ਉਹਨਾਂ ਕੋਲ ਤਿੰਨ ਤਿੰਨ ਚਾਰ ਚਾਰ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ, ਉਹ ਡਿਮਾਂਡ ਇਸੇ ਕਰਕੇ ਕੀਤੀ ਜਾ ਰਹੀ ਹੈ ਉਸ ਕੁੜੀ ਦੇ ਕਹਿਣ ਮੁਤਾਬਕ ਕਿ ਕਾਰਨ ਕੀ ਹੈ ਕਿ ਉਹ ਉਨੇ ਪੈਸਿਆਂ 'ਚ ਉੱਥੇ ਵੇਚੀਆਂ ਜਾਂਦੀਆਂ ਨੇ।
ਹਾਂ, ਇਹ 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 ਜਿਹੜੀ ਗੱਲ ਆ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਇੱਧਰੋਂ ਪੰਜਾਹ, ਸੱਠ, ਸੱਤਰ, ਅੱਸੀ ਹਜ਼ਾਰ ਜੋ ਕਰਕੇ ਉੱਧਰੋਂ ਭੇਜ ਦਿੰਦੇ ਨੇ ਵਿੱਚੇ ਟਿਕਟ, ਇਹਦਾ ਮਤਲਬ ਉੱਥੇ ਉਹਨਾਂ ਨੂੰ ਕੰਮ ਕਰਨ ਦੇ ਵਾਸਤੇ ਨਹੀਂ, ਉਹਨਾਂ ਸ਼ੇਖਾਂ ਦੇ ਕੋਲ ਵੇਚਣ ਦੇ ਵਾਸਤੇ ਭੇਜਿਆ ਜਾਂਦਾ।
ਬਿਲਕੁਲ। ਬਿਲਕੁਲ ਬਿਲਕੁਲ ਜੀ, ਨਾਈਨਟੀ ਨਾਈਨ ਪਰਸੈਂਟ ਕੇਸਾਂ ਦੇ ਵਿੱਚ ਇਹੀ ਹੋ ਰਿਹਾ ਕਿ ਉੱਥੇ ਉਹਨਾਂ ਨੂੰ ਵੇਚਿਆ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਦਲਦਲ ਦੇ ਵਿੱਚ ਸਿੱਟਿਆ ਜਾਂਦਾ ਹੈ, ਦੇਹ ਵਪਾਰ ਦੇ ਧੰਦੇ ਵੱਲ ਕਿਤੇ ਨਾ ਕਿਤੇ ਧਕੇਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਕੁੜੀਆਂ ਬਚ ਕੇ ਵੀ ਆ ਜਾਂਦੀਆਂ ਨੇ, ਪਰ ਮੋਸਟਲੀ ਕਿਤੇ ਨਾ ਕਿਤੇ ਹਾਲਾਤਾਂ ਦੇ ਨਾਲ ਜੂਝਦੀਆਂ ਹੋਈਆਂ ਸਮਝੌਤੇ ਕਰ ਜਾਂਦੀਆਂ ਨੇ ਉੱਥੇ। ਇਹ
ਤੇ ਭੰਡਾਲ ਸਾਹਿਬ ਯਾਰ, ਅਸੀਂ ਤੇ ਉਹ ਕੌਮ ਦੇ ਵਾਰਸ ਹੈ ਕਿ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਕੁੜੀਆਂ ਛੁਡਾ ਕੇ ਲਿਆਂਦੀਆਂ, ਤੇ ਅੱਜ ਅਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪ ਹੀ ਵੇਚਣ ਤੁਰ ਪਏ ਹਾਂ।
ਬਿਲਕੁਲ ਬਿਲਕੁਲ
ਇਹ ਆਪ ਹੀ ਵੇਚਣ ਤੁਰ ਪਏ ਲੱਗਦੇ ਅਸੀਂ।
ਬਿਲਕੁਲ ਬਿਲਕੁਲ ਆਪਾਂ ਪਹਿਲਾਂ ਵੀ ਇਹੀ ਗੱਲ ਕਰਕੇ ਹਟੇ ਹਾਂ ਕਿ ਕਿਤੇ ਨਾ ਕਿਤੇ ਸਾਨੂੰ ਅਵੇਅਰ ਹੋਣ ਦੀ, ਸਾਨੂੰ ਸੋਚਣ ਦੀ ਲੋੜ ਏ। ਪਰ ਕਿਤੇ ਨਾ ਕਿਤੇ ਅੱਜ ਕੀ ਆ ਕਾਰਨ, ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਕਾਰਨ ਕੀ ਆ ਕਿ ਅਸੀਂ ਜਿਹੜੇ ਅੱਗੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਚਾਚੇ ਤਾਇਆਂ ਦਾ, ਦਾਦੇ ਨਾਨਿਆਂ ਦਾ ਡਰ ਹੁੰਦਾ ਸੀ, ਵੱਡੇ ਭਰਾਵਾਂ ਨੂੰ ਅਸੀਂ ਪਿਓ ਦੇ ਸਮਾਨ ਸਮਝਦੇ ਸੀਗੇ, ਉਹ ਕਿਤੇ ਨਾ ਕਿਤੇ ਅੱਜ ਬਾਹਰ ਭੇਜਣ ਲੱਗੇ। ਚਾਹੇ ਸਾਡੇ ਇਹ ਦੋਨੇ ਵੀਰ ਬੈਠੇ ਨੇ, ਗੁੱਸਾ ਨਾ ਕਰਨ ਇਸ ਗੱਲ ਦਾ ਕਿ ਹਾਂ
ਜੀ ਨਹੀਂ, ਇਹ ਗੁੱਸਾ ਨਹੀਂ, ਇਸ ਅਸੀਂ ਇੱਕ ਇੱਕ ਸਾਰਥਕ ਜੀ ਇੱਕ ਚਰਚਾ ਕਰ ਰਹੇ ਹਾਂ।
ਸਾਰਥਕ ਜੀ ਡਿਬੇਟ ਕਰ ਰਹੇ ਹਾਂ, ਚਰਚਾ, ਹਾਂ ਬਿਲਕੁਲ ਫਿਕਰ ਵਾਲਾ, ਹਾਂਜੀ ਹਾਂਜੀ,
ਇਹ ਸਾਡੇ ਲਈ ਫਿਕਰ ਵਾਲਾ ਸੌਦਾ ਆ। ਸਾਡੇ ਪੰਜਾਬ ਦੀ ਇਕੱਲੇ ਇਹਨਾਂ ਦੋਨਾਂ ਪਰਿਵਾਰਾਂ ਦੀਆਂ ਨਹੀਂ, ਇਹ ਵੀ ਸਾਡੇ ਆਪਣੇ ਆ, ਸਾਡੇ ਹਜ਼ਾਰਾਂ ਪਰਿਵਾਰ ਆ।
ਬਹੁਤ ਸਾਰੇ ਹਜ਼ਾਰਾਂ ਹਜ਼ਾਰਾਂ ਪਰਿਵਾਰ ਨੇ ਜੀ ਇੱਦਾਂ ਦੇ।
ਸਾਡੀਆਂ ਕੁੜੀਆਂ ਜਿਹੜੀਆਂ ਉੱਧਰ ਬੈਠੀਆਂ ਤੰਗ ਆ, ਜੇਕਰ ਉਹਨਾਂ ਦੀ ਅੱਖ ਦੇ ਵਿੱਚੋਂ ਹੰਝੂ ਡਿੱਗਦਾ, ਉਹ ਸਾਡਾ ਹੰਝੂ ਆ।
ਬਿਲਕੁਲ ਬਿਲਕੁਲ ਜੀ,
ਅਸੀਂ ਅਸੀਂ ਉਸ ਦੁੱਖ ਦੇ ਨਾਲ ਦੁਖੀ ਹੋ ਕੇ ਇੱਥੇ ਇੱਥੇ ਇਹ ਗੱਲਾਂ ਕਰ ਰਹੇ ਹਾਂ।
ਕਿਉਂਕਿ ਅਸੀਂ ਨਾ ਸਲਾਹ ਮਸ਼ਵਰਾ ਨਹੀਂ ਕਰਦੇ ਕਿਸੇ ਦੇ ਨਾਲ, ਅਸੀਂ ਨਾ ਆਪਣੇ ਘਰਾਂ ਦੇ ਵਿੱਚ ਹੀ ਗੱਲਾਂ ਲੁਕਾਉਂਦੇ ਹਾਂ ਕਿ ਅਸੀਂ ਆਪਣੇ ਭਰਾ ਨੂੰ ਨਹੀਂ ਦੱਸਣਾ, ਅਸੀਂ ਆਪਣੇ ਪਿਓ ਨੂੰ ਨਹੀਂ ਦੱਸਣਾ, ਅਸੀਂ ਆਪਣੇ ਤਾਤੇ ਚਾ ਚਾਚੇ ਨੂੰ ਦੱਸਣਾ, ਤਾਏ ਨੂੰ ਨਹੀਂ ਦੱਸਣਾ, ਦਾਦੇ ਨੂੰ ਨਹੀਂ ਦੱਸਣਾ। ਉਹ ਕਿਤੇ ਨਾ ਕਿਤੇ ਜਦੋਂ ਲੁਕੋ ਲੁਕੋ ਕੇ ਕੰਮ ਇੱਥੇ ਤੱਕ ਪਹੁੰਚ ਜਾਂਦਾ, ਕਿਉਂਕਿ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਇੱਕ ਡਰ ਹੁੰਦਾ ਸੀਗਾ। ਅੱਜ ਤੋਂ ਤੁਸੀਂ ਵੀਹ ਸਾਲ ਪੱਚੀ ਸਾਲ ਪਿੱਛੇ ਚੱਲ ਜਾਓ, ਇੱਕ ਡਰ ਹੁੰਦਾ ਸੀਗਾ। ਅੱਜ ਉਹ ਕਿਤੇ ਨਾ ਕਿਤੇ ਡਰ ਸਾਡੇ ਮਨਾਂ ਦੇ ਵਿੱਚੋਂ ਜਾਂ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਦੇ ਮਨਾਂ ਵਿੱਚੋਂ ਨਿਕਲ ਚੁੱਕਿਆ ਹੈ।
ਡਰ ਵੀ ਨਾਲ ਮੈਂ ਇੱਕ ਹੋਰ ਅੱਖਰ ਜੋੜ ਦੇਵਾਂ, ਸ਼ਰਮ ਵੀ।
ਸ਼ਰਮ ਵੀ, ਬਿਲਕੁਲ ਬਿਲਕੁਲ ਜੀ, ਉਹ ਤਾਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਜਿਹੜਾ ਵੈਸਟਰਨ ਸੱਭਿਆਚਾਰ ਆ ਰਿਹਾ, ਜਿਹਨੂੰ ਅਸੀਂ ਕਹਿ ਰਹੇ ਹਾਂ ਕਿ ਅਸੀਂ ਵੱਡੀ ਸੋਚ ਦੇ ਮਾਲਕ ਹੋ ਗਏ ਹਾਂ, ਅਸੀਂ ਫੈਸ਼ਨੇਬਲ ਹੋ ਗਏ ਹਾਂ, ਪਰ ਉਹ ਕਿਤੇ ਫੈਸ਼ਨੇਬਲ ਨਹੀਂ, ਉਹ ਨਿਘਾਰ ਏ ਪੰਜਾਬ ਅਤੇ ਪੰਜਾਬੀਅਤ ਦਾ ਨਿਘਾਰ ਏ। ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਸਾਨੂੰ ਸੋਚਣਾ ਪਊਗਾ ਅਤੇ ਅਵੇਅਰ ਹੋਣਾ ਪਊਗਾ। ਅਸੀਂ ਤੁਹਾਡੇ ਮੀਡੀਆ ਜ਼ਰੀਏ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਦੋਂ ਵੀ ਕਿਸੇ ਲੜਕੀ ਨੂੰ ਇਕੱਲੀ ਨੂੰ ਨਾ ਭੇਜੋ, ਚਾਹੇ ਕੰਟਰੀ ਛੋਟੀ ਹੋਵੇ ਚਾਹੇ ਵੱਡੀ ਹੋਵੇ, ਅਨਮੈਰਿਡ ਕੁੜੀਆਂ ਨੂੰ ਤਾਂ ਖਾਸ ਕਰਕੇ ਨਾ ਭੇਜਿਆ ਜਾਵੇ। ਇਹ ਸਾਡੀ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਬੇਨਤੀ ਹੈ ਜੀ।
ਅੱਛਾ, ਹੁਣ ਜਿਹੜੀ ਤੁਸੀਂ ਉਹ ਕੁੜੀ ਉਧਰੋਂ ਕਹਿੰਦੇ ਕਿ ਅਸੀਂ ਚਾਰਾਜੋਈ ਕੀਤੀ, ਕੀ ਚਾਰਾਜੋਈ ਕੀਤੀ ਸੀ ਉਹਨਾਂ ਦੇ ਬਾਬਤ ਤੇ ਇਹਨਾਂ ਦੇ ਬਾਬਤ ਕੀ ਕਰੋਗੇ?
ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋਂ, ਉਹਨਾਂ ਨਾਲ ਅਸੀਂ ਕੰਟੈਕਟ ਕੀਤਾ, ਕਿਉਂਕਿ ਐਡੀ ਦੂਰੋਂ ਉਹਨਾਂ ਨੂੰ ਵੀ, ਉਹਨਾਂ ਦਾ ਲਗਭਗ ਇੱਥੋਂ ਦੋ ਢਾਈ ਸੌ ਕਿਲੋਮੀਟਰ ਸੀਗਾ ਪਿੰਡ, ਹੁਸ਼ਿਆਰਪੁਰ ਦੇ ਕਿਤੇ ਬਾਰਡਰ ਏਰੀਆ ਦੇ ਵਿੱਚ ਪਿੰਡ ਵਾ। ਉਹਦੇ ਵਿੱਚ ਉਹਨਾਂ ਨੇ ਫਿਰ ਐਸ ਐਸ ਪੀ ਹੁਸ਼ਿਆਰਪੁਰ ਨਾਲ ਕੰਟੈਕਟ ਕੀਤਾ ਗਿਆ ਅਤੇ ਉਹਨਾਂ ਵੱਲੋਂ ਜਦੋਂ ਮਾਰਕ ਕੀਤੀ ਗਈ ਗੜ੍ਹਸ਼ੰਕਰ ਪੁਲਿਸ ਨੂੰ, ਗੜ੍ਹਸ਼ੰਕਰ ਪੁਲਿਸ ਵੱਲੋਂ ਫਿਰ ਜਿਹੜੀ ਸੀਗੀ ਉਹ ਏਜੰਟ ਤੱਕ ਪਹੁੰਚ ਕੀਤੀ ਗਈ। ਪਰ ਕਿਤੇ ਨਾ ਕਿਤੇ ਚਾਰ ਪੰਜ ਦਿਨ ਦਾ ਸਮਾਂ ਲੰਘਣ ਦੇ ਬਾਵਜੂਦ ਵੀ ਜਦੋਂ ਕੋਈ ਕਾਰਵਾਈ ਨਹੀਂ ਕੀਤੀ ਤਾਂ ਦੁਬਾਰਾ ਅਸੀਂ ਅਪਰੋਚ ਕੀਤੀ ਐਸ ਐਸ ਪੀ ਤੱਕ, ਉਹਨਾਂ ਨੇ ਫਿਰ ਮੇਲ ਵਗੈਰਾ ਕੀਤੀ ਅਤੇ ਜਿਹੜਾ ਏਜੰਟ ਦੇ ਉੱਪਰ ਥੋੜ੍ਹਾ ਸਕੰਜਾ ਕੱਸਿਆ ਗਿਆ ਸਕੰਜਾ ਕੱਸਿਆ ਗਿਆ ਅਤੇ ਜਿਹੜੇ ਡਾਕੂਮੈਂਟ ਉੱਥੇ ਜਿਹੜੇ ਪਾਸਪੋਰਟ ਵਗੈਰਾ ਜਾਂ ਹੋਰ ਡਾਕੂਮੈਂਟ ਲੋੜੀਂਦੇ ਸੀਗੇ ਉਹਨਾਂ ਕੋਲ ਖੋਹੇ ਗਏ ਸੀਗੇ। ਜਦੋਂ ਇੱਥੇ ਕੰਪਲੇਂਟਾਂ ਦਰਜ ਹੋਣ ਲੱਗੀਆਂ, ਫਿਰ ਉਸ ਕੰਪਲੇਂਟਾਂ ਦੇ ਡਰੋਂ ਉਸ ਏਜੰਟ ਨੇ ਸਾਰੇ ਸਾਰੇ ਡਾਕੂਮੈਂਟ ਵਾਪਸ ਕਰਕੇ ਉਹਨੂੰ ਬਾਏ ਏਅਰ ਇੱਥੇ ਭੇਜਿਆ ਜੀ।
ਅੱਛਾ, ਏਜੰਟ ਤੇ ਸ਼ਿਕੰਜਾ ਕੱਸਿਆ ਗਿਆ, ਐਫ I R ਹੋਈ?
ਹਾਂਜੀ ਹਾਂਜੀ। ਐਫ ਆਰ ਨਹੀਂ ਹੋਈ ਜੀ। ਗੜ੍ਹਸ਼ੰਕਰ ਪੁਲਿਸ ਕਿਤੇ ਨਾ ਕਿਤੇ ਹੁਣ ਪਰਿਵਾਰ 'ਤੇ ਪ੍ਰੈਸ਼ਰ ਬਣਾ ਰਹੀ ਹੈ। ਸਾਡੀ ਤਿੰਨ ਚਾਰ ਦਿਨ ਪਹਿਲਾਂ ਵੀ ਗੜ੍ਹਸ਼ੰਕਰ ਪੁਲਿਸ ਨਾਲ ਗੱਲ ਹੋਈ ਸੀ। ਹੁਣ ਗੜ੍ਹਸ਼ੰਕਰ ਪੁਲਿਸ ਇਹ ਪਰਿਵਾਰ 'ਤੇ ਪ੍ਰੈਸ਼ਰ ਬਣਾ ਰਹੀ ਹੈ ਕਿ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਹੈ, ਤੁਸੀਂ ਛੱਡੋ ਪਰਾਂ, ਪਰਚਾ ਦਰਜ ਕਾਹਤੋਂ ਕਰਾਉਣਾ, ਤੁਸੀਂ ਇਸ ਮਸਲੇ ਨੂੰ ਇੱਥੇ ਹੀ ਨੱਪ ਦਿਓ। ਜਦੋਂ ਅਸੀਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਾਂ ਵੀਹ ਦਿਨ ਪਹਿਲਾਂ ਏਜੰਟ ਨਾਲ ਵੀ ਗੱਲਬਾਤ ਕੀਤੀ ਸੀ, ਉਦੋਂ ਏਜੰਟ ਵੀ ਇਹ ਗੱਲ ਕਹਿ ਰਿਹਾ ਕਿ ਮੇਰੇ ਜਿਹੜੇ ਤਾਲਮੇਲ ਆ ਜਿਹੜਾ ਸੀਗਾ ਉਹ ਪੁਲਿਸ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਬੰਦੇ ਨੇ ਅਤੇ ਸਿਆਸੀ ਜਿਹੜੀ ਸਾ ਮੇਰੇ ਸਿਰ 'ਤੇ ਹੱਥ ਏ, ਇਸ ਕਰਕੇ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ।
ਏਜੰਟ ਕਹਿੰਦਾ।
ਏਜੰਟ ਕਹਿ ਰਿਹਾ ਜੀ ਇਹ ਗੱਲ, ਅਤੇ ਪੁਲਿਸ ਵੀ ਕਿਤੇ ਨਾ ਕਿਤੇ ਕਾਰਵਾਈ ਤਾਂਹੀਓ ਨਹੀਂ ਕਰ ਰਹੀ। ਇਹ ਚੀਜ਼ਾਂ ਕਲੀਅਰ ਹੈ। ਇਹ ਵੀਰ ਨੂੰ ਦਸ ਦਿਨ ਹੋ ਗਏ ਕੰਪਲੇਂਟ ਦਿੱਤੀ ਨੂੰ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੱਲ੍ਹ ਅਸੀਂ ਐਸ ਐਸ ਪੀ ਕਪੂਰਥਲਾ ਨੂੰ ਮੈਂ ਖੁਦ ਮਿਲ ਕੇ ਆਇਆ ਜਾ ਕੇ, ਅਤੇ ਬਹੁਤ ਜਲਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੀ ਵਾਈਫ ਨੂੰ ਅਤੇ ਵੀਰ ਦੀ ਵਾਈਫ ਨੂੰ ਜਲਦ ਤੋਂ ਜਲਦ ਇੱਥੇ ਦੁਬਾਰਾ ਇਹਨਾਂ ਦੇ ਪਰਿਵਾਰ ਨਾਲ ਮਿਲਾਇਆ ਜਾ ਸਕੇ।
ਚਰਨਜੀਤ ਨੂੰ ਮਾਈਕ ਦਿਓ। ਚਰਨਜੀਤ, ਤੁਸੀਂ ਕੀ ਚਾਹੁੰਦੇ ਆ ਇਸ ਵੇਲੇ?
ਸਰ, ਮੈਂ ਤਾਂ ਇਹ ਚਾਹੁੰਦਾ ਮੇਰੀ ਵਾਈਫ ਜਲਦ ਤੋਂ ਜਲਦ ਭੇਜੀ ਜਾਵੇ। ਮੈਂ ਤਾਂ ਉਹਨਾਂ ਦੀ ਡਿਮਾਂਡ ਵੀ ਹੁਣ ਜਿੱਦਾਂ ਔਖੇ ਸੌਖੇ ਜਿੱਦਾਂ ਵੀ ਕੀਤੀ ਹੈ, ਪੈਸੇ ਚੱਕ ਕੇ ਕੀਤੀ ਹੈ, ਮੈਂ ਉਹਨਾਂ ਦੀ ਡਿਮਾਂਡ ਪੂਰੀ ਕਰਤੀ, ਪਰ ਮੇਰੀ ਡਿਮਾਂਡ ਪੂਰੀ ਕਰਨ ਤੋਂ ਬਾਅਦ ਵੀ ਮੇਰੀ ਵਾਈਫ ਨੂੰ ਨਹੀਂ ਭੇਜ ਰਹੇ ਹੈਗੇ।
ਸਰਕਾਰੀ ਦਰਬਾਰੇ ਕਿਤੇ ਕੋਈ ਕੰਪਲੇਂਟ ਵਗੈਰਾ ਕਿਤੇ ਕੀਤੀ ਤੁਸੀਂ?
ਨਹੀਂ ਸਰ, ਕਿਤੇ ਨਹੀਂ ਕੀਤੀ ਕੰਪਲੀਟ ਬਾਰਾ ਦਰਬਾਰਾ 'ਤੇ।
ਓਕੇ, ਪਹਿਲਾਂ ਤੇ ਤੁਹਾਨੂੰ ਉਹ ਕੰਪਲੇਂਟ ਵੀ ਕਰਨੀ ਚਾਹੀਦੀ ਹੈ, ਉਸ ਪ੍ਰੋਸੈਸ ਦੇ ਵਿੱਚੋਂ ਵੀ ਤੁਹਾਨੂੰ ਗੁਜ਼ਰਨਾ ਚਾਹੀਦਾ ਹੈ।
ਹਾਂਜੀ ਠੀਕ ਹੈ।
ਤੁਸੀਂ ਬਕਾਇਦਾ ਆਪਣੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਮਿਲ ਕੇ ਬਕਾਇਦਾ ਇਸ ਦੀ ਸੂਚਨਾ ਦਿਓ ਤਾਂ ਕਿ ਅਗਲਾ ਪ੍ਰੋਸੈਸ ਚੱਲੇ, ਠੀਕ ਹੈ ਨਾ?
ਹਾਂਜੀ। ਠੀਕ ਹੈ ਸਰ, ਠੀਕ ਹੈ ਜੀ।
ਇਹਦੇ ਵਾਸਤੇ ਤੁਸੀਂ ਜ਼ਰੂਰ ਸੋਚਿਓ। ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਵਾਈਫ ਜਿਹੜੀ ਹੈ ਸਹੀ ਸਲਾਮਤ ਵਾਪਸ ਤੁਹਾਡੇ ਕੋਲ ਪਹੁੰਚੂਗੀ। ਕਾਲੀ ਨੂੰ ਮਾਈਕ ਦਿਓ।
ਕਾਲੀ, ਤੁਹਾਡੀ ਕੀ ਚਾਰਾਜੋਈ ਚੱਲ ਰਹੀ ਹੈ?
ਮੇਰੀ ਤੇ ਚਾਰਾਜੋਈ ਚੱਲ ਰਹੀ ਹੈ ਸਰ, ਮੈਂ ਤਾਂ ਦਰਖਾਸਤ ਦਿੱਤੀ ਵੀ ਸੀ ਭਾਈ ਨਾਲ ਥਰੂ ਜੀ, ਅਤੇ ਹਾਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਜੀ।
ਹੂੰ।
ਏਜੰਟ ਨੇ ਸਾਡੇ ਤੋਂ ਉਲਟ ਪਰਚਾ ਦੇ ਦਿੱਤਾ ਜੀ, ਵੀ ਮੈਨੂੰ ਕੁੱਟ ਮਾਰਨ ਦੀ ਧਮਕੀਆਂ ਦਿੰਦੇ ਆ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਜੀ।
ਅੱਛਾ। ਹੂੰ। ਤੁਹਾਨੂੰ ਪੁਲਿਸ ਦਾ ਸੱਦਾ ਆਇਆ ਕਿ ਤੁਸੀਂ ਬੰਦੇ ਨੂੰ ਜਾ ਕੇ ਧਮਕਾਉਂਦੇ ਆ?
ਨਹੀਂ ਆਇਆ ਨਹੀਂ ਸੀ, ਸਾਨੂੰ ਆਇਆ ਸੀਗਾ ਜੀ, ਕਰਤਾਰਪੁਰ ਥਾਣੇ ਤੋਂ ਫੋਨ ਆਇਆ ਸੀਗਾ ਏ ਐਸ I ਸਾਹਿਬ ਦਾ, ਮੰਗਲ ਸਿੰਘ ਮੰਗਲ ਸਿੰਘ ਦਾ ਜੀ।
ਹਾਂ। ਅੱਛਾ। ਹਾਂ, ਕੀ ਕਹਿੰਦੇ? ਹਾਂ।
ਹਾਂਜੀ, ਅਤੇ ਉਹ ਕਹਿੰਦੇ ਤੁਸੀਂ ਕਰਤਾਰਪੁਰ ਆਓ, ਅਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਂ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਪਈ ਹੈ ਜੀ।
ਹੂੰ।
ਅਤੇ ਮੈਨੂੰ ਕਹਿੰਦਾ ਉਹ ਕਾਪੀ ਲੈ ਕੇ ਅਤੇ ਤੂੰ ਕੱਲ੍ਹ ਨੂੰ ਸਾਡੇ ਕੋਲ ਬਾਰਾਂ ਵਜੇ ਆ ਜਾ।
ਹੂੰ।
ਅਤੇ ਮੈਂ ਉੱਥੇ ਹਾਲੇ ਤੱਕ ਗਿਆ ਨਹੀਂ ਗਾ ਜੀ ਸਰ।
ਹੂੰ। ਕਿਉਂ?
ਅਤੇ ਮੈਨੂੰ ਡਰ ਸੀਗਾ ਵੀ ਉੱਥੇ ਬਿਠਾ ਨਾ ਲੈਣ ਸਰ।
ਅੱਛਾ।
ਹਾਂਜੀ।
ਤੇ ਹੁਣ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਆ?
ਮੰਗ ਆ ਜੀ ਜਲਦ ਤੋਂ ਜਲਦ ਮੇਰੇ ਘਰ ਵਾਲੀ ਬੁਲਾਈ ਜਾਵੇ।
ਦੇਖੋ, ਇਹ ਸਾਡੇ ਇਕੱਲੇ ਇਹਨਾਂ ਦੋ ਪਰਿਵਾਰਾਂ ਦੀ ਕਹਾਣੀ ਨਹੀਂ। ਪੰਜਾਬ ਦੇ ਵਿੱਚ ਜੇਕਰ ਅਸੀਂ ਫਰੋਲਣ ਲੱਗ ਪਈਏ ਨਾ, ਜਿਵੇਂ ਤੰਗਲੀ ਲੈ ਕੇ ਆਪਾਂ ਤੂੜੀ ਫਰੋਲੀ ਦੀ, ਇਸੇ ਤਰ੍ਹਾਂ ਜੇਕਰ ਤੰਗਲੀ ਲੈ ਕੇ ਆਪਾਂ ਫਰੋਲਣ ਲੱਗ ਜਾਈਏ ਤਾਂ ਬਹੁਤ ਸਾਰੇ ਪੰਜਾਬ ਦੇ ਐਸੇ ਘਰ ਹੋਣਗੇ ਕਿ ਜਿਹੜੀਆਂ ਸਾਡੇ ਘਰਾਂ ਦੇ ਵਿੱਚੋਂ ਕੁੜੀਆਂ ਅਰਬ ਦੇਸ਼ਾਂ ਦੇ ਵਿੱਚ ਜਾ ਕੇ ਫਸੀਆਂ ਨੇ। ਇੱਧਰੋਂ ਏਜੰਟ ਜਿਹੜੇ ਆ, ਜਿਨ੍ਹਾਂ ਦੇ ਅੰਦਰ ਜ਼ਮੀਰ ਨਹੀਂ ਹੁੰਦਾ, ਜਿਨ੍ਹਾਂ ਦੀ ਆਤਮਾ ਮਰੀ ਹੁੰਦੀ ਹੈ, ਜਿਹੜੇ ਖੌਰੇ ਧੀਆਂ ਭੈਣਾਂ ਵਾਲੇ ਨਾ ਹੋਣਗੇ, ਉਹ ਇੱਦਾਂ ਦੀਆਂ ਧੀਆਂ ਭੈਣਾਂ ਨੂੰ ਲਿਜਾ ਕੇ ਉੱਧਰ ਅਰਬੀਆਂ ਦੇ ਕੋਲ ਵੇਚ ਦਿੰਦੇ ਨੇ, ਜਿੱਥੇ ਉਹਨਾਂ ਦੇ ਕੋਲ ਕੰਮ ਕਰਵਾਏ ਜਾਂਦੇ ਨੇ ਘਰਾਂ ਦੇ, ਉੱਥੇ ਹੀ ਉਹਨਾਂ ਦੇ ਉੱਪਰ ਸਰੀਰਕ ਤੌਰ 'ਤੇ ਵੀ ਤਸ਼ੱਦਦ ਕੀਤਾ ਜਾਂਦਾ ਹੈ, ਮਾਨਸਿਕ ਤੌਰ 'ਤੇ ਵੀ ਤਸ਼ੱਦਦ ਕੀਤਾ ਜਾਂਦਾ ਹੈ ਔਰ ਪਰਿਵਾਰ ਇੱਧਰ ਵਿਲਕਦੇ ਨੇ, ਕੋਈ ਰਾਬਤਾ ਨਹੀਂ ਰਹਿੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਰਹਿੰਦਾ। ਇੱਧਰ ਪਰਿਵਾਰ ਟੁੱਟ ਜਾਂਦਾ, ਉੱਧਰ ਉਹ ਕੁੜੀ ਟੁੱਟ ਜਾਂਦੀ ਹੈ। ਇਹ ਹਾਲਾਤ ਬਣੇ ਹੋਏ ਨੇ ਸਾਡੇ ਪੰਜਾਬ ਦੇ। ਪ੍ਰਸ਼ਾਸਨ ਨੂੰ ਵੀ ਥੋੜ੍ਹਾ ਜਿਹਾ ਇਸ ਬਾਬਤ ਸੋਚਣਾ ਪਏਗਾ, ਜਾਗਣਾ ਪਏਗਾ। ਇੱਥੇ ਖੁੰਬਾਂ ਵਾਂਗੂ ਲੱਗੇ ਹੋਏ ਦਫ਼ਤਰਾਂ ਦੇ ਬੋਰਡ ਇਸ ਗੱਲ ਦੀ ਚੇਤਾਵਨੀ ਆ ਕਿ ਇਹਨਾਂ ਨੇ ਸਾਡਾ ਪੰਜਾਬ ਖਾਲੀ ਕਰ ਦੇਣਾ, ਇੱਥੇ ਕਿਤੇ ਉੱਲੂ ਬੋਲਣ ਨਾ ਲਾ ਦਿਓ। ਜਿਸ ਪੰਜਾਬ ਨੂੰ ਸਾਡੀ ਸਰਕਾਰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਗੱਲਾਂ ਕਰ ਰਹੀ ਹੈ, ਦੇਖਿਓ ਕਿਤੇ ਇਹ ਪੰਜਾਬ ਉੱਜੜ ਕੇ ਨਾ ਰਹਿ ਜਾਵੇ। ਬਚਾ ਲਓ ਸਾਡੇ ਪੰਜਾਬ ਨੂੰ। ਤੇ ਪੰਜਾਬੀਓ, ਤੁਸੀਂ ਵੀ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ ਕਿ ਆਪਣੀਆਂ ਉਹ ਪੁਰਾਣੀਆਂ ਕਦਰਾਂ ਕੀਮਤਾਂ, ਪੁਰਾਣੀਆਂ ਰਵਾਇਤਾਂ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ। ਥੋੜ੍ਹੀ ਜਿਹੀ ਅਣਖ ਆਪਣੇ ਅੰਦਰ ਵੀ ਜਿਉਂਦੀ ਜਾਗਦੀ ਰੱਖ ਲਓ, ਜ਼ਮੀਰ ਥੋੜ੍ਹੀ ਜਿਹੀ ਤੁਸੀਂ ਵੀ ਜਿਉਂਦੀ ਜਾਗਦੀ ਰੱਖ ਲਓ। ਕੱਲੀਆਂ ਕੁੜੀਆਂ ਨੂੰ ਬਾਹਰ ਭੇਜ ਕੇ ਮਗਰੋਂ ਇੱਥੇ ਰੋਣ ਤੋਂ ਇਲਾਵਾ ਹੱਥ ਪੱਲੇ ਕੁਝ ਨਹੀਂ ਬਚਦਾ। ਇਸ ਗੱਲ ਨੂੰ ਵੀ ਜ਼ਰੂਰ ਸੋਚਿਓ ਵਿਚਾਰਿਓ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਸਾਡੇ ਨਾਲ ਇਸ ਗੱਲਬਾਤ ਵਿੱਚ ਬਣੇ ਰਹੇ। ਦੇਖਦੇ ਰਹੋ live Punjabi Tv.